Who is Seechewal?
ਜਦੋਂ ਇਹਨਾਂ ਨੇ ਪੈਸੇ ਲਾਉਣੇ ਸੀ ਸੀਚੇਵਾਲ ਮਾਡਲ ਤੇ, ਇਹਨਾਂ ਨੂੰ ਸਭ ਕੁਝ ਪਸੰਦ ਸੀ।
ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed.
ਤੇ ਗੁਰਬਾਣੀ ਕਹਿੰਦੀ ਹੈ, ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।
ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ। ਉਹ ਤੇ ਠੇਕੇਦਾਰ ਨੇ ਸੀਚੇਵਾਲ ਸਾਹਿਬ।
ਠੇਕੇਦਾਰ ਕਹਤਾ ਕੀ ਹੋਇਆ?
ਹੂੰ
ਅਸੀਂ ਹੈ ਹੀ ਆ, ਸਾਡਾ ਜਿਹੜਾ ਹੈਗਾ ਗੁਰੂ ਪਾਤਸ਼ਾਹ ਨੇ ਸਾਨੂੰ ਜਿਸ ਕਾਰਜ ਤੇ ਲਾਇਆ,
ਹੂੰ
ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲੈਂਦੇ ਹਾਂ, ਇਹ ਕੋਈ ਇੰਜੀਨੀਅਰ ਨੇ ਜੀ?
ਨਕਲ ਵੀ ਅਕਲ ਨਾਲ ਵੱਜਦੀ ਹੈ। ਸੋ ਅਸੀਂ ਨਹੀਂ ਕਹਿੰਦੇ ਅਸੀਂ ਕੋਈ ਇੰਜੀਨੀਅਰ ਆ, ਭਾਈ ਸਾਨੂੰ ਪੀ ਐਚ ਡੀ ਦੀ ਜਿਹੜੀ ਹੈਗੀ ਆ ਡਿਗਰੀ ਆ, ਪਟਿਆਲਾ ਯੂਨੀਵਰਸਿਟੀ ਨੇ ਦਿੱਤੀ ਹੋਈ ਹੈ।
ਬਿਲਕੁਲ ਬਿਲਕੁਲ ਜੀ। ਜੀ। ਹੂੰ
ਉਹ ਤਾਂ ਕਹਿੰਦੇ ਮੇਰੇ ਕੋਲ ਪਾਈਪਾਂ ਦਿਓ, ਮੇਰੇ ਕੋਲ ਮਟੀਰੀਅਲ ਲਓ, ਮੈਂ ਬਣਾ ਕੇ ਦੇਣਾ। Totally failed.
ਜੇ ਇਹਨਾਂ ਦੇ ਕੋਲ ਹੁਣ ਜ਼ਮੀਨ ਦੱਬੀ ਬੈਠੇ ਸੀ, ਛੁਡਵਾ ਲਿਆ ਤਾਂ ਉਹਨਾਂ ਨੂੰ ਦੁੱਖ ਤਾਂ ਹੋਣਾ ਹੀ।
ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ।
ਇੰਜੀਨੀਅਰ ਆਣ ਕੇ ਬਾਬਾ ਜੀ ਨੂੰ ਕਹਿੰਦਾ ਕਿ ਸਾਨੂੰ ਆਹ ਮਾਡਲ ਦੇ ਦਿਓ।
ਹਾਂ। ਹੂੰ ਹੂੰ
ਇੰਜੀਨੀਅਰ ਵੱਡਾ ਹੋਇਆ ਕਿ ਬਾਬਾ ਵੱਡਾ ਹੋਇਆ?
ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ।
ਥਾਪਰ ਮਾਡਲ ਹੋਵੇ, ਪੁੱਠੇ ਕਨੈਕਸ਼ਨ ਦੇ ਦਿਓ, ਮਗਰੋਂ ਕਹੋਗੇ ਸੀ ਸੀਚੇਵਾਲ ਮਾਡਲ ਫੇਲ ਹੋ ਗਿਆ।
ਹੂੰ ਹੂੰ ਬਿਲਕੁਲ।
ਸੋ ਉਹ ਦੇਖਾਂਗੇ, ਜਿਹੜੇ ਕਹਿੰਦੇ ਫੇਲ, ਅਸੀਂ ਚੈੱਕ ਕਰ ਲਾਂਗੇ, ਕਿਉਂ ਫੇਲ ਆ ਦੱਸਾਂਗੇ।
ਹੂੰ ਹੂੰ
ਸਟ੍ਰੇਟ ਫਰੋਮ ਸੀਚੇਵਾਲ, ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ, ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਚ ਰਹੇ।
ਸਰਕਾਰ ਨੂੰ ਕੌਣ ਰਿਪੋਰਟ ਦਿੰਦੀ ਹੈ? ਥੱਲੇ ਅਧਿਕਾਰੀ।
ਤੇ ਇੱਥੇ
ਅਧਿਕਾਰੀਆਂ ਨੇ ਕਦੇ ਸੱਚ ਦੱਸਣਾ ਹੀ ਨਹੀਂ ਹੁੰਦਾ, ਨਾ ਸਰਕਾਰ ਨੂੰ ਦੱਸੇ, ਨਾ ਅਦਾਲਤ ਨੂੰ ਦੱਸੇ।
ਜੀ,
ਝੂਠ ਬੋਲ ਕੇ ਅੱਜ ਦੀ ਦਿਹਾੜੀ ਕੱਢਣੀ ਹੁੰਦੀ।
ਤੁਹਾਡੇ ਨਾਲ ਕਿੱਦਾਂ ਅਧਿਕਾਰੀ?
ਨਹੀਂ ਕਿੱਦਾਂ ਅਸੀਂ ਅਸੀਂ ਸਿੱਧੇ ਕਰ ਲੈਂਦੇ ਹੁੰਦੇ, ਸਾਨੂੰ ਆਉਂਦੇ ਕਰਨੇ ਕੋਈ, ਅਸੀਂ ਕੋਈ ਜਿਹੜੀ ਹੈਗੀ ਆ ਨਵੇਂ ਜੰਮੇ ਆ,
ਅੱਛਾ
Who is Seechewal?
ਕੋਈ ਸਾਡੇ ਵਾਸਤੇ ਕੁਝ ਨਵਾਂ ਨਹੀਂ।
ਜੀ।
ਤੇ ਕੋਈ ਬੋਲਦਾ ਤੇ ਸਾਨੂੰ ਉਹ ਵੀ ਨਹੀਂ ਪਤਾ ਕਿੰਨੇ ਕੁ ਦਿਨ ਬੋਲਦਾ ਸੀ ਤੇ ਕਿੰਨੇ ਬੋਲਣ ਜੋ ਕੁਛ ਅੱਗੇ ਵਧਣ।
ਕੋਈ ਟ੍ਰੇਨਡ ਨਹੀਂ, ਕੋਈ ਇੰਜੀਨੀਅਰ ਨਹੀਂ, ਸੀਚੇਵਾਲ ਦਾ ਨਾਮ ਦੇ ਦਿੱਤਾ।
ਇੰਜੀਨੀਅਰ ਵੱਡਾ ਤਾਂ ਫਿਰ ਆਪਣਾ ਬਣਾ ਲੈਂਦੇ ਮਾਡਲ ਤੋਂ ਬਾਬੇ ਵਾਲਾ।
ਹੂੰ ਹੂੰ ਜੀ। ਇਹ ਰਾਜ ਸਭਾ ਦਾ ਸਾਨੂੰ ਕੋਈ ਫਾਇਦਾ ਹੋਇਆ ਆਫੀਸ਼ੀਅਲੀ ਲੈਵਲ ਦੇ ਉੱਪਰ?
ਜੇ ਅਸੀਂ ਰਾਜ ਸਭਾ ਮੈਂਬਰ ਨਾ ਹੁੰਦੇ, ਇਹ ਡੈਰੀਆਂ ਦਾ ਗੋਹਾ ਕੋਈ ਨਹੀਂ ਸੀ ਬੰਦ ਕਰਾ ਸਕਦਾ। ਜੇ ਰਾਜ ਸਭਾ ਮੈਂਬਰ ਨਾ ਹੁੰਦੇ ਤੇ ਆ ਪ੍ਰਬੰਧ ਜਿਹੜੇ ਪਾਣੀ ਦੇ ਇਹਨਾਂ ਦੇ ਪਿੰਡਾਂ ਦੇ ਕੀਤੇ ਤੁਹਾਨੂੰ ਦਿਖਾਉਂਦੇ ਇੱਕ ਮਹੀਨੇ ਦੇ ਵਿੱਚ,
ਜੀ। ਇਸ ਵੇਲੇ ਕੋਈ ਤਸਵੀਰ ਬਦਲੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ?
ਮਹਾਰਾਜ ਜੀ, ਸਾਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ ਅਸੀਂ ਬੁੱਢੇ ਦਰਿਆ ਦੇ ਵਿੱਚ, ਸਾਡੇ ਪਵਿੱਤਰ ਦਰਿਆ ਦੇ ਵਿੱਚ ਇਸ ਟਾਈਮ ਜੋ ਖੜੇ ਆ, ਸਾਨੂੰ ਤਾਂ ਜਿਵੇਂ ਕਹਿੰਦੇ ਵੀ ਐਂ ਲੱਗ ਰਿਹਾ ਸੀ ਪਹਿਲਾਂ ਵੀ ਸੁਪਨਾ ਹੀ ਆ।
ਹਾਂ। ਹੂੰ
ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ, ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ।
ਉਹਦੇ ਨਾਲ ਕਿੰਨਾ ਕੁ ਚਿਰ ਉਹ ਸਟੈਂਡ ਕਰਦਾ, ਕਿੰਨਾ ਕੁ ਚਿਰ ਉਹਦੀ ਪਾਰਟੀ ਸਟੈਂਡ ਕਰਦੀ ਹੈ, ਕਿੰਨਾ ਕੁ ਚਿਰ ਉਹਨਾਂ ਦੇ ਨਾਲ ਲੋਕ ਸਟੈਂਡ ਕਰਦੇ ਆ।
ਹੂੰ ਜੀ। ਹੂੰ
ਸੋ ਸਾਡਾ ਕਿਸੇ ਨਾਲ ਕੋਈ ਨਹੀਂ। ਜੇ ਕਿਸੇ ਨੇ ਅੱਗੇ ਵੀ ਤਾਂ ਕੋਈ ਜਿਹੜਾ ਹੈਗਾ ਵਾ ਰਸਤੇ ਛੁਡਵਾਏ ਆ, ਜੇ ਇਹਨਾਂ ਦੇ ਕੋਲ ਹੁਣ ਜ਼ਮੀਨ ਦੱਬੀ ਬੈਠੇ ਸੀ, ਛੁਡਵਾ ਲਿਆ ਤਾਂ ਉਹਨਾਂ ਨੂੰ ਦੁੱਖ ਤਾਂ ਹੋਣਾ ਹੀ ਹੈ।
ਹੂੰ ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਮੁਕੱਦਸ ਫਰਮਾਨ ਸਾਨੂੰ ਜੋ ਸਤਿਗੁਰਾਂ ਦੀ ਬਾਣੀ ਦਿੰਦੀ ਹੈ, ਉਸ ਬਾਣੀ ਦੇ ਉੱਪਰ ਅਸੀਂ ਕਦੇ ਪਹਿਰਾ ਨਹੀਂ ਦਿੱਤਾ। ਅਸੀਂ ਵੱਡੇ ਵੱਡੇ ਦਾਅਵੇ ਤਾਂ ਕਰਦੇ ਹਾਂ, ਵੱਡੇ ਵੱਡੇ ਬਿਆਨ ਵੀ ਦਾਗਦੇ ਹਾਂ, ਪਰ ਉਹਨਾਂ ਦਾਅਵਿਆਂ ਦੇ ਵਿੱਚ ਕੁਝ ਵੀ ਨਹੀਂ ਹੁੰਦਾ। ਸਿਰਫ ਹਵਾ ਹੁੰਦੀ ਹੈ, ਜਿਵੇਂ ਗੁਬਾਰੇ ਦੇ ਵਿੱਚ ਭਰੀ ਹੁੰਦੀ ਹੈ, ਉਹ ਠੁੱਸ ਹੋ ਜਾਂਦੇ ਨੇ। ਜੇਕਰ ਅਸੀਂ ਗੁਰਬਾਣੀ ਦੀ ਪਵਿੱਤਰ ਕੱਲੀ ਕੱਲੀ ਤੁਕ ਦੇ ਉੱਪਰ ਪਹਿਰਾ ਦਿੱਤਾ ਹੁੰਦਾ ਤਾਂ ਜੋ ਅੱਜ ਅਸੀਂ ਹੰਢਾ ਰਹੇ ਹਾਂ, ਸ਼ਾਇਦ ਉਹ ਸਾਨੂੰ ਹੰਢਾਉਣਾ ਨਾ ਪੈਂਦਾ। ਜੇਕਰ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਤਾਂ ਅੱਜ ਸਾਡੇ ਪਾਣੀ ਪਲੀਤ ਨਾ ਹੁੰਦੇ, ਸਾਡੀ ਹਵਾ ਸ਼ੁੱਧ ਹੁੰਦੀ, ਸਾਡੀ ਧਰਤੀ ਸੱਚਮੁੱਚ ਰਹਿਣ ਦੇ ਲਾਇਕ ਹੁੰਦੀ। ਪਰ ਜੇਕਰ ਕੋਈ ਇਹਨਾਂ ਚੀਜ਼ਾਂ ਨੂੰ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈ, ਸੇਵਾ ਦੇ ਮਾਰਗ ਤੇ ਵੀ ਚੱਲਦਾ ਹੈ, ਫਿਰ ਵੀ ਉਹ ਨਿਸ਼ਾਨੇ ਤੇ ਹੀ ਰਹਿੰਦਾ। ਚੰਗਾ ਕਹਿਣ ਵਾਲੇ ਘੱਟ ਹੁੰਦੇ ਨੇ, ਮੰਦਾ ਬੋਲਣ ਵਾਲੇ ਬਹੁਤ ਹੁੰਦੇ ਨੇ। ਵਿਧਾਨ ਸਭਾ ਦੇ ਵਿੱਚ ਬਜਟ ਸੈਸ਼ਨ ਚੱਲ ਰਿਹਾ ਹੈ ਔਰ ਇਸ ਬਜਟ ਸੈਸ਼ਨ ਦੇ ਵਿੱਚ ਲੀਡਰਾਂ ਦੀਆਂ ਵੱਖੋ ਵੱਖਰੀਆਂ ਬੋਲੀਆਂ ਤੁਹਾਨੂੰ ਦੇਖਣ ਸੁਣਨ ਨੂੰ ਮਿਲਦੀਆਂ ਨੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਣਾ ਦੇ ਵੱਲੋਂ ਇੱਕ ਬਿਆਨ ਆਉਂਦਾ ਹੈ, ਜੋ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਜਿਹੜੇ ਕਿ ਸਾਡੇ ਪੰਜਾਬ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਬਾਬਤ ਇਹ ਕਿਹਾ ਜਾਂਦਾ ਹੈ ਕਿ ਬਾਬਾ ਜੀ ਸੇਵਾਦਾਰ ਨਹੀਂ, ਠੇਕੇਦਾਰ ਨੇ। ਇਹ ਬਿਆਨ ਜਿਹੜਾ ਹੈ, ਬਹੁਤ ਸਾਰੇ ਲੋਕਾਂ ਦੇ ਵੱਲੋਂ ਇਸ ਨੂੰ ਕੰਡੈਮ ਵੀ ਕੀਤਾ ਗਿਆ, ਸਿਆਸੀ ਆਗੂਆਂ ਦੇ ਵਿੱਚ ਵੀ ਹੋ ਹੱਲਾ ਹੋਇਆ ਔਰ ਇਸ ਵੇਲੇ ਅਸੀਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਦੇ ਕੋਲ ਖੜੇ ਆ, ਉਹਨਾਂ ਦੇ ਨਾਲ ਗੱਲਬਾਤ ਕਰਨ ਦੇ ਵਾਸਤੇ ਕਿ ਸੇਵਾ ਉਹਨਾਂ ਦੀ ਜਿਹੜੀ ਉਹ ਸਾਰਿਆਂ ਨੂੰ ਦਿਖਾਈ ਦੇ ਰਹੀ, ਕਿਉਂਕਿ ਇਸ ਵੇਲੇ ਅਸੀਂ ਬੁੱਢਾ ਦਰਿਆ, ਹੁਣ ਬੁੱਢਾ ਦਰਿਆ ਕਹਿ ਰਹੇ ਆ, ਪਹਿਲਾਂ ਇਹ ਗੰਦਾ ਨਾਲਾ ਹੀ ਸੀ। ਬਾਬਾ ਜੀ ਲਗਾਤਾਰ ਕਈ ਮਹੀਨਿਆਂ ਤੋਂ ਇੱਥੇ ਸੰਘਰਸ਼ ਦੇ ਨਾਂ ਤੇ ਬਹੁਤ ਸਾਰੀਆਂ ਜਥੇਬੰਦੀਆਂ ਆਈਆਂ, ਫੋਟਾਂ ਫੋਟਾਂ ਖਿਚਵਾ ਕੇ, ਵੀਡੀਓ ਵੀਡੀਓ ਬਣਵਾ ਕੇ ਚਲੀਆਂ ਗਈਆਂ, ਪਰ ਬਾਬਾ ਜੀ ਨੇ ਇਹ ਇੱਥੇ ਖੜ ਕੇ ਇਸ ਬੁੱਢੇ ਨਾਲੇ ਤੇ ਜੋ ਪ੍ਰਣ ਲਿਆ ਸੀ ਉਸ ਨੂੰ ਪੂਰਾ ਕਰਦਿਆਂ ਹੋਇਆ ਅੱਜ ਇਹ ਸਾਫ਼ ਪਾਣੀ ਵਗਦਾ ਹੋਇਆ ਤੁਸੀਂ ਦੇਖ ਰਹੇ ਹੋ, ਜਿਹੜਾ ਕਿ ਕਦੇ ਜ਼ਹਿਰਾਂ ਵਰਗਾ ਕਾਲਾ ਪਾਣੀ ਸੀ ਔਰ ਇਸ ਵੇਲੇ ਇਹ ਸਾਫ਼ ਪਾਣੀ ਹੌਲੀ ਹੌਲੀ ਮਿਹਨਤ ਹੋਰ ਵੀ ਕਰਨ ਦੀ ਲੋੜ ਆ, ਨਿਰਮਲ ਹੋਏਗਾ, ਪੀਣ ਦੇ ਲਾਇਕ ਹੋਏਗਾ ਔਰ ਇਹ ਪਾਣੀ ਸਾਨੂੰ ਜੀਵਨ ਦੇਗਾ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ Live Punjabi Tv ਤੇ।
ਬਹੁਤ ਬਹੁਤ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ
ਗੱਲ ਹੈ ਕਿ ਸਿਆਸਤਦਾਨਾਂ ਦੀਆਂ ਬੋਲੀਆਂ ਦੀ ਆਪਾਂ ਗੱਲ ਕਰ ਰਹੇ ਹਾਂ। ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਕਹਿੰਦੇ ਕਿ ਬਾਬਾ ਜੀ ਸੇਵਾਦਾਰ ਨਹੀਂ, ਠੇਕੇਦਾਰ ਨੇ, ਵੱਡੇ ਆਗੂ ਨੇ, ਬਹੁਤ ਵੱਡਾ ਮਾਣ ਰੁਤਬਾ ਹੁੰਦਾ ਵਿਰੋਧੀ ਧਿਰ ਦੇ ਆਗੂ ਦਾ ਉਸ ਸਦਨ ਦੇ ਵਿੱਚ।
ਜੀ।
ਉਹਨਾਂ ਦਾ ਇਹ ਬਿਆਨ ਕਿਵੇਂ ਦੇਖਦੇ ਹੋ?
ਅਸੀਂ ਤਾਂ ਗੁਰਬਾਣੀ ਤੋਂ ਸੇਧ ਲੈਂਦੇ ਹਾਂ ਤੇ ਗੁਰਬਾਣੀ ਕਹਿੰਦੀ ਹੈ ਜੈਸੀ ਦ੍ਰਿਸ਼ਟੀ ਤੈਸੀ ਸ੍ਰਿਸ਼ਟੀ।
ਜੀ।
ਤੁਹਾਡੀ ਆਪਣੀ ਸੋਚ, ਤੁਹਾਡੇ ਐਨਕ ਕਿਹੋ ਜਿਹੀ ਲਾਈ ਆ, ਉਹਨੂੰ ਉਹੋ ਜਿਹਾ, ਹਰੇ ਰੰਗ ਦੀ ਲਾਈ ਹੈ ਤੇ ਸਾਰਾ ਹਰਾ ਹਰਾ ਦਿਸ ਦੂ, ਕਾਲੇ ਦੀ ਲਾਈ ਹੈ ਤੇ ਕਾਲਾ, ਜੇ ਸੁਨਹਿਰੀ ਲਾਈ ਹੋਵੇ ਤੇ ਸਾਰਾ ਕੁਝ ਸੁਨਹਿਰੀ ਹੋ ਜੂ ਹੁਣ ਕਿਸੇ ਦੀ ਕੀ ਅੰਦਰ ਸੋਚਦਾ ਕੁਝ ਪਤਾ ਨਹੀਂ, ਤੁਸੀਂ ਨਹੀਂ ਬੋਲਦੇ ਕੋਈ ਪਤਾ ਨਹੀਂ, ਪਰ ਜਦੋਂ ਤੁਸੀਂ ਬੋਲ ਪੈਂਦੇ ਆ ਸੱਚ ਅੰਦਰੋਂ ਨਿਕਲ ਆਉਂਦਾ ਤੇ ਉਹ ਅਗਲੇ ਦੀ ਸੋਚ ਹੁੰਦੀ ਹੈ, ਉਹ ਕੀ ਸਮਝਦਾ ਉਹਦੇ ਤੋਂ।
ਜੀ, ਜੀ। ਹੂੰ ਜੀ। ਜੀ। ਹੂੰ
ਆਪਾਂ ਉਹਨਾਂ ਨੂੰ ਬਾਹਲਾ ਕੋਈ ਇੰਨੀ ਜਿਹੜੀ ਹੈਗੀ ਹੈ, ਕੋਈ ਨਹੀਂ ਕਿਸੇ ਨੇ ਸਾਨੂੰ ਠੇਕੇਦਾਰ ਕਹਿ ਦਿੱਤਾ, ਕੀ ਹੋਇਆ?
ਹੂੰ
ਅਸੀਂ ਹੈ ਹੀ ਆ, ਸਾਡਾ ਜਿਹੜਾ ਹੈਗਾ ਗੁਰੂ ਪਾਤਸ਼ਾਹ ਨੇ ਸਾਨੂੰ ਜਿਸ ਕਾਰਜ ਤੇ ਲਾਇਆ, ਇਹ ਸੇਵਾ ਹੈ।
ਹੂੰ ਜੀ।
ਜਿਹੜਾ ਸੇਵਾ ਅਸੀਂ ਕਰ ਰਹੇ ਹਾਂ ਜਿੰਨੀ ਕਿ ਸਾਡੇ ਕੋਲ ਹੋ ਰਹੀ ਆ, ਤੇ ਜੇ ਕੋਈ ਇਹੋ ਜਿਹੀ ਦ੍ਰਿਸ਼ਟੀ ਦੇ ਵਿੱਚ ਦੇਖਦਾ ਸਾਨੂੰ, ਉਹ ਆਪਣੀ ਸੋਚ ਦਾ ਪ੍ਰਗਟਾਵਾ ਕਰਦਾ, ਕਿੰਨਾ ਕੁ ਉਹਨੂੰ ਦਿਸਦਾ ਤੇ ਕੀ ਦਿਸਦਾ ਉਹਦੇ ਵਾਸਤੇ, ਉਹਦੇ ਵਾਸਤੇ ਕੋਈ ਹੋਊਗਾ, ਉਹਨੂੰ ਕਿਸ ਤਰੀਕੇ ਦੇ ਨਾਲ ਉਹ ਦੇਖਦਾ ਹੋਊਗਾ।
ਹੂੰ ਜੀ। ਜੀ ਕੀ ਕਿਉਂ ਕਿਹਾ
ਆਪਾਂ ਉਹਨੂੰ
ਜੀ ਉਹਨੂੰ ਉਹਨੂੰ ਕਿਉਂ ਲੱਗਾ ਕਿ ਬਾਬਾ ਜੀ ਇਹ ਕਹਿੰਦੇ ਆ ਕਿ ਮੇਰੇ ਕੋਲੇ ਪਾਈਪ ਲੈ ਕੇ ਜਾਓ, ਐਦਾਂ ਕਰੋ, ਮੈਂ ਤੁਹਾਨੂੰ ਆਹ ਦਿੰਨਾ, ਮੈਂ ਆਹ ਕਰਦਾ। ਉਹ ਕਹਿੰਦੇ ਕਿ ਬਾਬਾ ਜੀ ਇੰਜੀਨੀਅਰ ਥੋੜ੍ਹੋ ਹੈਗੇ ਆ, ਉਹਨਾਂ ਦਾ ਮਾਡਲ ਜਿਹੜਾ ਉਹ ਕੋਈ ਟੈਕਨੀਕਲ ਉਹਨਾਂ ਨੂੰ ਕੋਈ ਜਾਣਕਾਰੀ ਥੋੜ੍ਹੋ ਹੈਗੀ ਆ। ਕਿਸੇ ਕੋਈ ਟੈਕਨੀਕਲ ਬੰਦੇ ਨੂੰ ਲੈ ਕੇ ਆਓ, ਕੋਈ ਇੰਜੀਨੀਅਰ ਨੂੰ ਲੈ ਕੇ ਆਓ।
ਤੁਸੀਂ
ਔਰ ਅੱਜ ਵੀ ਉਸ ਮਾਮਲੇ ਤੇ ਜਦੋਂ ਬਹਿਸ ਹੁੰਦੀ ਆ, ਉਹ ਕਹਿੰਦਾ ਮੈਂ ਉੱਥੇ ਸਟੈਂਡ ਕਰਦਾ। ਜੀ
ਉਹ ਕਿੰਨਾ ਕੁ ਕੋਈ ਸਟੈਂਡ ਕਰਦਾ, ਉਹ ਉਹਦੀ ਮਰਜ਼ੀ ਹੈ ਜਿਹਨੇ ਬੋਲਿਆ, ਉਹ ਕਾਹਦੇ ਆਧਾਰ ਤੇ।
ਜੀ
ਅਸੀਂ ਤੁਹਾਡੇ ਨਾਲ ਬਹਿਸ ਕਰਦੇ ਨਹੀਂ।
ਜੀ।
ਸੋ ਜੋ ਅੰਦਰ ਹੁੰਦਾ ਉਹ ਬਾਹਰ ਆ ਜਾਂਦਾ।
ਹੂੰ
ਸੋ ਜਿਹੜਾ ਹੈਗਾ ਉਹਦੇ ਨਾਲ ਕਿੰਨਾ ਕੁ ਚਿਰ ਉਹ ਸਟੈਂਡ ਕਰਦਾ, ਕਿੰਨਾ ਕੁ ਚਿਰ ਉਹਦੀ ਪਾਰਟੀ ਸਟੈਂਡ ਕਰਦੀ ਹੈ, ਕਿੰਨਾ ਕੁ ਚਿਰ ਉਹਨਾਂ ਦੇ ਨਾਲ ਲੋਕ ਸਟੈਂਡ ਕਰਦੇ ਆ।
ਹੂੰ ਜੀ। ਹੂੰ
ਸੋ ਸਾਡਾ ਕਿਸੇ ਨਾਲ ਕੋਈ ਨਹੀਂ।
ਜੀ
ਜੇ ਕਿਸੇ ਨੇ ਅੱਗੇ ਵੀ ਤਾਂ ਕੋਈ ਜਿਹੜਾ ਹੈਗਾ ਵਾ ਰਸਤੇ ਛੁਡਵਾਏ ਆ, ਜੇ ਇਹਨਾਂ ਦੇ ਕੋਲ ਹੁਣ ਜ਼ਮੀਨ ਦੱਬੀ ਬੈਠੇ ਸੀ, ਛੁਡਵਾ ਲਿਆ ਤਾਂ ਉਹਨਾਂ ਨੂੰ ਦੁੱਖ ਤਾਂ ਹੋਣਾ ਹੀ ਹੈ।
ਹੂੰ ਜੀ ਹੂੰ ਹੂੰ
ਇੱਕ ਬੁੱਢਾ ਦਰਿਆ ਇੱਕ ਇਹੋ ਜਿਹਾ ਮੁੱਦਾ ਸੀ ਜਿਹੜਾ ਕਦੇ ਹਰੀ ਕਮਾਈ ਦਿੰਦਾ ਸੀ, ਸਦਾ ਹਰਿਆਵਲ ਸੀ, ਸੋ ਉਹ ਉਹ ਇੱਕ ਖਤਮ ਹੋ ਗਿਆ, ਦੁੱਖ ਤਾਂ ਜ਼ਰੂਰ ਹੋਊਗਾ।
ਜੀ ਬਿਲਕੁਲ। ਹੂੰ ਜੀ।
ਸੋ ਦੂਸਰਾ, ਕਿਉਂ ਅਸੀਂ ਕਹਿੰਦੇ ਸਾਡੇ ਕੋਲ ਪਾਈਪ ਲੈ ਜਾਓ, ਕਿਉਂ ਅਸੀਂ ਕਹਿੰਦੇ ਉਹ ਸਾਡੇ ਕੋਲ ਬਣਾ ਲਾ, ਉਹਦੇ ਵਿੱਚ ਰਾਜ ਆ।
ਹੂੰ ਜੀ।
ਉਹ ਕੀ ਹੈ? ਅਸੀਂ ਪਿੰਡ ਚੱਕਰ ਦੇ ਵਿੱਚ ਸੀਵਰੇਜ ਸਿਸਟਮ ਪਾ ਰਹੇ ਸੀ ਸੇਵਾ ਦੇ ਉੱਤੇ, ਉਹਨਾਂ ਨੂੰ ਪੁੱਛ ਲਓ ਸੇਵਾ ਦੇ ਵਿੱਚ।
ਜੀ। ਜੀ ਹੂੰ
ਤੇ ਉੱਥੇ ਉਹਨਾਂ ਦਾ ਜਿਹੜਾ ਵਲੈਤੀ ਆਇਆ ਸੀਗਾ, ਉਹਨੇ ਉੱਥੇ ਜਦੋਂ ਪੈਪ ਪਾਏ, ਪੈਪ ਉਹ ਹਲਕੇ ਸੀ ਤੇ ਮਿਹਨਤ ਨਹੀਂ ਹੋਣੀ ਆ ਪਟਾਈ ਦੀ ਵੀ, ਗਡਾਈ ਸਾਰਾ ਕੁਛ, ਪਰ ਪੈਪ ਹਲਕੇ ਸੀ।
ਹੂੰ ਜੀ।
ਕਹਿੰਦੇ ਬਾਬਾ ਜੀ ਕਿਉਂ ਨਾ ਆਪਾਂ, ਮੈਂ ਤੁਹਾਨੂੰ ਪੈਸੇ ਦਿੰਦਾ, ਆਪਾਂ ਇੱਕ ਫੈਕਟਰੀ ਲਾ ਦਈਏ।
ਹੂੰ
ਉਹਨੇ ਅਠਾਰਾਂ ਲੱਖ ਰੁਪਈਆ ਸਾਨੂੰ ਦਿੱਤਾ।
ਅੱਛਾ।
ਉਹਦੇ ਵਿੱਚ ਅਸੀਂ ਕੁਝ ਪੈਸੇ ਹੋਰ ਸੰਗਤ ਕੋਲੋਂ ਲੈ ਕੇ ਪਵਾਏ।
ਹੂੰ ਅੱਛਾ, ਉਹ ਫੈਕਟਰੀ ਫੈਕਟਰੀ ਲੱਗ ਗਈ ਉਹ?
ਕਿ ਜੇ ਫੈਕਟਰੀ ਲੱਗੀ ਹੋਈ ਹੈ, ਐਨ ਪੂਰਾ ਸਿਸਟਮ ਪ੍ਰਬੰਧ ਆ, ਉਹਦੀਆਂ ਹੋਦੀਆਂ, ਆਪਣਾ ਸਾਡਾ ਡਿਜ਼ਾਈਨ, ਆਪਣਾ ਸਾਡਾ ਜਿਹੜਾ ਸਾਰਾ ਕੁਝ ਹੈ, ਗਰੰਟੀ ਦਿੰਦੇ।
ਠੀਕ ਹੈ। ਹੂੰ ਜੀ।
ਜਿਹਨਾਂ ਸਾਡੇ ਪਿੰਡ ਉੱਨੀ ਸੌ ਨੜਿਨਵੇਂ ਚ ਅਸੀਂ ਆਪਣੇ ਪਿੰਡ ਦੀ ਸਾਡੇ ਦੀ ਸਮੱਸਿਆ ਸੀ, ਅਸੀਂ ਉਹ ਸੀਵਰੇਜ ਪਾ ਕੇ ਪਾਣੀ ਖੇਤੀ ਨੂੰ ਲੱਗਦਾ।
ਜੀ। ਹੂੰ
ਛੱਬੀ ਸਾਲ ਹੋਵੇ ਜਦ ਸਾਡੇ ਪਿੰਡ ਵਿੱਚ ਸਕਸੈਸਫੁਲ ਚੱਲ ਰਿਹਾ, ਜਿਹਨੂੰ ਦੇਖਣ ਵਾਸਤੇ ਜਿਹੜੇ ਹੈਗੇ ਆ ਸੈਂਟਰ ਦੇ ਸਾਰੇ ਉੱਤਰਾਖੰਡ ਤੋਂ ਲੈ ਕੇ ਪੱਛਮੀ ਬੰਗਾਲ ਤੱਕ ਸੀਨੀਅਰ I S, ਮੁੱਖ ਮੰਤਰੀ, ਸੈਂਟਰ ਦੇ ਜਲ ਸਰੋਤ ਮੰਤਰੀ ਉਮਾ ਭਾਰਤੀ, ਜਿਹਨੂੰ ਨਿਤੀਸ਼ ਕੁਮਾਰ, ਖੱਟਰ ਸਾਹਿਬ, ਕੇਜਰੀਵਾਲ ਸਾਹਿਬ, ਸਾਰੇ ਕਿਹੜਾ ਲੀਡਰ, ਨਵਜੋਤ ਸਿੱਧੂ, ਉਹਨਾਂ ਦੀ ਤੁਸੀਂ ਭਾਸ਼ਾ ਪੜ੍ਹ ਲਿਓ।
ਹੂੰ ਜੀ। ਹੂੰ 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 ਜੀ। ਜੀ।
ਹੋਰ ਜਿੰਨੇ ਲੀਡਰ ਆਉਂਦੇ ਆ ਸਾਰੇ ਆਉਂਦੇ ਰਹਿੰਦੇ, ਸਾਰਿਆਂ ਨੂੰ ਅਸੀਂ welcome ਕਹਿੰਦੇ।
ਹੂੰ ਹੂੰ ਜੀ।
ਉਹ ਤਾਂ ਅਸੀਂ ਆਪਣੇ ਪਿੰਡ ਦੀ, ਹੁਣ ਜੇ ਹੋਰ ਕੋਈ ਇਹੋ ਜਿਹਾ ਮਾਡਲ ਹੈਗਾ ਵਾ ਕਿਸੇ ਦੇ ਕੋਲ ਟੈਕਨੀਕਲੀ, ਜਿਹੜੇ ਇੰਨੇ ਬੰਦੇ ਪੜ੍ਹੇ ਲਿਖੇ, ਅਸੀਂ ਨਹੀਂ ਕਿਸੇ ਤੇ ਕਿੰਤੂ ਕਰਦੇ ਆ, ਉਹਨਾਂ ਕੋਲ ਸੱਤਰ ਸੱਤਰ ਸਾਲ ਸੱਠ ਸੱਠ ਸਾਲ ਰਾਜ ਰਿਹਾ, ਕੋਈ ਇਹੋ ਜਿਹਾ ਕੋਈ ਮਾਡਲ ਹੀ ਬਣਾ ਦਿੰਦੇ, ਜਿਹੜਾ ਮਰਜ਼ੀ ਨਾ ਦਿੰਦੇ, ਕੋਈ ਡੱਕਦਾ ਸੀ?
ਹੂੰ ਜੀ। ਹੂੰ ਹੂੰ ਜੀ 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 ਜੀ।
ਲੋਕ ਤਾਂ ਸਮੱਸਿਆ ਦਾ ਹੱਲ ਆ।
ਹੂੰ
ਹੁਣ ਵੀ ਇਹ ਜਿਹੜਾ ਹੈਗਾ ਉਹ ਜਿਹੜੇ ਅਸੀਂ ਕਹਿੰਦੇ ਕਿ ਇਹਨਾਂ ਨੇ ਫਿਰ ਸਾਡੇ ਕੋਲ ਦੋ ਹਜ਼ਾਰ ਸਤਾਰਾਂ ਚ, ਉਸ ਵੇਲੇ ਵੀ ਕਾਂਗਰਸ ਦੀ ਸਰਕਾਰ ਸੀ, ਸਾਡੇ ਕੋਲ ਉਹ ਜਿਹੜੀ ਹੈਗੀ ਆਪਣੇ ਯੂਨੀਵਰਸਿਟੀ ਆ ਆਪਣੀ ਬਠਿੰਡੇ ਜਿਹੜੀ ਹੈ ਪਟਿਆਲੇ ਥਾਪਰ ਯੂਨੀਵਰਸਿਟੀ, ਉਹਨਾਂ ਦੇ ਜਦੋਂ ਇਹਨਾਂ ਨੇ ਪੈਸੇ ਲਾਉਣੇ ਸੀ ਸੀਚੇਵਾਲ ਮਾਡਲ ਤੇ, ਇਹਨਾਂ ਨੂੰ ਸਭ ਕੁਝ ਪਸੰਦ ਸੀ, ਸੀਚੇਵਾਲ ਦਾ ਨਾਮ ਪਸੰਦ ਨਹੀਂ ਸੀ।
ਹੂੰ ਜੀ। ਜੀ। ਜੀ ਜੀ। ਜੀ। ਹੂੰ
ਇਹਨਾਂ ਨੇ ਥਾਪਰ ਯੂਨੀਵਰਸਿਟੀ ਨੂੰ ਕਿਹਾ, ਉਹ ਸਾਡੇ ਕੋਲ ਸਾਡੇ ਕੋਲ ਆਏ, ਕਹਿੰਦੇ ਬਾਬਾ ਜੀ ਸਤਾਰਾਂ ਦੀ ਗੱਲ ਆ ਵੀ ਜੇ ਤੁਸੀਂ ਇਹ ਮਾਡਲ ਨੂੰ ਤੁਸੀਂ ਅਪਣਾ ਲਓ, ਤੁਹਾਡੇ ਨੂੰ ਅਸੀਂ ਅਪਣਾ ਲਈਏ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਨਹੀਂ ਨਹੀਂ ਜੀ। ਹਾਂ। ਹੂੰ ਜੀ, ਹੂੰ
ਉਹ ਭਰਾਵਾ ਸਾਡੇ ਪੰਜਾਬ ਦਾ ਭਲਾ ਹੋਣਾ ਚਾਹੀਦਾ, ਸਾਨੂੰ ਨਾਮ ਨਾ ਕੋਈ ਰੱਖ ਲਓ, ਇਹ ਜਿਹੜਾ ਹੈਗਾ ਸਾਨੂੰ ਕੋਈ ਇਤਰਾਜ਼ ਨਹੀਂ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਸੀਗਾ ਕਿ ਸਾਡਾ ਉਹ ਨੜਿਨਵੇਂ ਦਾ ਬਣਿਆ ਹੋਇਆ, ਇਹ ਸਤਾਰਾਂ ਦੇ ਵਿੱਚ ਇਹ ਕਿੱਦਾਂ ਸ਼ੋਅ ਕਰਦੇ ਵੀ ਸਾਡਾ ਮਾਡਲ ਆ।
ਹੂੰ ਬਿਲਕੁਲ।
ਜੇ ਪਰ ਉਹਨਾਂ ਨੇ ਸਾਡੇ ਕੋਲ ਆਣ ਕੇ ਕੁਝ ਸਿੱਖਿਆ, ਜੇ ਉਹਨਾਂ ਨੂੰ ਨਹੀਂ, ਉਹਨਾਂ ਨੇ ਯੂਨੀਵਰਸਿਟੀ ਵਾਲੇ ਉਹਨਾਂ ਦੀ ਤਾਂ ਪੜ੍ਹਾਈ ਹਾਇਰ ਲੈਵਲ ਦੀ ਟੈਕਨੀਕਲੀ ਹੈ, ਉਹਨਾਂ ਨੇ ਸੀਚੇਵਾਲ ਆਣ ਕੇ ਬਾਬਾ ਜੀ ਕੋਲ ਲਿਖਾਉਣ ਦੀ ਕੀ ਲੋੜ ਸੀ?
ਹੂੰ ਜੀ ਜੀ। ਹੂੰ
ਕੋਈ ਲੋੜ ਸੀਗੀ?
ਜੀ।
ਉਹ ਖੁਦ ਪੜ੍ਹੇ ਲਿਖਿਆ ਫਿਲਾਸਫਰ, ਸਾਡੇ ਕੋਲ ਤਾਂ ਅਨਪੜ੍ਹ ਲੋਕ ਆ।
ਹੂੰ ਹੂੰ ਹੂੰ
ਉਹ ਜਿਹੜਾ ਮਾਡਲ ਆ ਉਹ ਤੁਸੀਂ ਦੇਖੋਗੇ ਪਵਿੱਤਰ ਵੇਈ ਦੇ ਉੱਤੇ ਚਾਲੀ ਪਿੰਡਾਂ ਦੇ ਵਿੱਚ ਉਹ ਸੀਚੇਵਾਲ ਮਾਡਲ ਹੀ ਬਣਿਆ ਹੋਇਆ।
ਜੀ।
ਇਹਦੇ ਉੱਤੇ ਅੱਠਾਂ ਪਿੰਡਾਂ ਸੱਤਾਂ ਪਿੰਡਾਂ 'ਚ ਸੀਚੇਵਾਲ ਮਾਡਲ ਹੀ, ਸੀਚੇਵਾਲ ਮਾਡਲ ਹੁਣ ਦੋ ਆ ਗਿਆ, ਸੀਚੇਵਾਲ ਮਾਡਲ ਤਿੰਨ ਆ ਗਿਆ।
ਜੀ। ਹੂੰ ਹੂੰ
ਅਸੀਂ ਵੀ ਉਹ ਦੋ ਹਜ਼ਾਰ ਨੜਿਨਵੇਂ ਤੋਂ ਲੈ ਕੇ ਕੁਛ ਨਾ ਕੁਛ ਸਿੱਖਦੇ ਹਾਂ, ਇਹਨੂੰ ਪਾਣੀ ਨੂੰ ਕਿੱਦਾਂ ਰਿਵਾਈਵ ਹੋ ਰਿਹਾ ਸਿੱਖਦੇ ਅਸੀਂ।
ਜੀ। ਉਹ ਪਿਛਲਿਆਂ ਦੇ ਨਾਲੋਂ ਰਿਵਾਈਵ ਹੋ ਰਿਹਾ ਮਾਡਲ। ਜੀ ਜੀ।
ਇਹਨਾਂ ਨੇ ਉਹ ਜਿਹੜਾ ਹੈਗਾ ਸੀਚੇਵਾਲ ਦੀ ਨਕਲ ਕੀਤੀ, ਪਰ ਇਹਨਾਂ ਨੇ ਦੱਸੀ ਕਿ ਉੱਥੇ ਸਾਡੇ ਕੋਲ ਰਿਕਾਰਡ ਆ, ਇਹਨਾਂ ਨੇ ਉਹ ਜਿਹੜਾ ਉਸ ਵੇਲੇ ਗੋਇਲ ਸਾਹਿਬ ਜੱਜ ਸਾਹਿਬ ਆਏ ਸੀ, ਇਹਨਾਂ ਨੇ ਉੱਥੇ ਮਾਡਲ ਰੱਖਿਆ ਹੋਇਆ ਸੀ ਜਿਹੜਾ ਸਾਡੇ ਜਿਹੜਾ ਹੈਗਾ ਪੇਂਡੂ ਵਿਕਾਸ ਦਾ ਇਹ ਐਕਸ਼ਨ ਉੱਥੇ ਖੜਾ ਸੀ।
ਹੂੰ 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 ਜੀ ਜੀ।
ਅਸੀਂ ਉਹ ਦੇਖਿਆ ਤਾਂ ਉਹਦੇ ਕਨੈਕਸ਼ਨ ਉਲਟ ਸੀ।
ਹੂੰ
ਉਹ ਅਸੀਂ ਕਿਹਾ ਤੁਹਾਡਾ ਕਨੈਕਸ਼ਨ ਜਿਹੜਾ ਆ ਪੁੱਠੇ ਪਏ ਪਏ ਫਿੱਟ ਕੀਤੇ, ਉਹ ਕਹਿੰਦੇ ਜੀ ਅਸੀਂ ਇੱਦਾਂ ਹੀ ਕਰਦੇ ਹੁੰਦੇ ਹਾਂ। ਇਹ ਉਹਦੀ ਭਾਸ਼ਾ ਸੀ ਇੰਜੀਨੀਅਰ ਦੀ, ਜਿਹਨੂੰ ਆਪਾਂ ਕਹਿੰਦੇ ਹਾਂ ਨਹੀਂ ਐਕਸ਼ਨ।
ਅੱਛਾ, ਇੰਜੀਨੀਅਰ ਦੀ। ਹੂੰ ਹੂੰ
ਉਹੀ ਇੰਜੀਨੀਅਰ ਜਦੋਂ ਹੁਣ ਸਰਕਾਰ ਬਦਲ ਗਈ, ਪਿੰਡ ਭਰਾ ਜਾਂ ਉਹ ਬੀਬੀ ਸਾਨੂੰ ਲੈ ਕੇ ਗਈ ਪਿੰਡ ਵਿੱਚ ਵੀ ਸਾਡੇ ਆ ਥਾਪਰ ਮਾਡਲ ਲੱਗਾ, ਇਹਦਾ ਪਾਣੀ ਨਹੀਂ, ਅਸੀਂ ਕਹਿੰਦੇ ਤੇ ਕਨੈਕਸ਼ਨ ਪੁੱਠੇ ਆ।
ਹੂੰ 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 ਜੀ।
ਐਕਸ਼ਨ ਐਸੀ ਖੜਾ ਹੈ ਕਿ ਤੁਹਾਨੂੰ ਉਦੋਂ ਥਾਪਰ ਵੀ ਦੱਸਿਆ ਸੀ ਵੀ ਤੁਹਾਨੂੰ ਅਕਲ ਵੀ ਨਕਲ ਵੀ ਅਕਲ ਨਾਲ ਵੱਜਦੀ ਆ।
ਹਾਂ,
ਸੋ ਅਸੀਂ ਨਹੀਂ ਕਹਿੰਦੇ ਅਸੀਂ ਕੋਈ ਇੰਜੀਨੀਅਰ ਆ, ਭਾਈ ਸਾਨੂੰ ਪੀ ਐਚ ਡੀ ਦੀ ਜਿਹੜੀ ਹੈਗੀ ਆ ਡਿਗਰੀ ਆ ਪਟਿਆਲਾ ਯੂਨੀਵਰਸਿਟੀ ਨੇ ਦਿੱਤੀ ਹੋਈ ਆ।
ਬਿਲਕੁਲ ਬਿਲਕੁਲ ਇੱਦਾਂ ਜੀ। ਹੂੰ
ਸੋ ਕੋਈ ਜੇ ਕਹੋ ਨਾ ਪੜ੍ਹਾਈ ਤੇ ਕੋਈ ਅਸੀਂ ਸਕੂਲੇ ਨਹੀਂ ਗਏ, ਉਹ ਉਹ ਜਿਹੜੀ ਹੈਗੀ ਆ ਇਹੋ ਜਿਹਾ ਕੁਛ ਨਹੀਂ ਗਾ, ਪਰ ਕਿਸੇ ਨੂੰ ਕੀ ਦੀਦਾ ਉਹਦੇ ਨਾਲ ਸਾਡਾ ਕੋਈ ਝਗੜਾ ਨਹੀਂ।
ਹੂੰ ਹੂੰ ਜੀ। ਹੂੰ ਜੀ। ਝਗੜਾ ਨਹੀਂ, ਪਰ ਇਹ ਬਹੁਤ ਵੱਡਾ ਇੱਕ ਮੁੱਦਾ ਬਣਿਆ ਹੋਇਆ ਇਸ ਵੇਲੇ ਪੰਜਾਬ ਵਿਧਾਨ ਸਭਾ ਦੇ ਵਿੱਚ, ਜੋ ਇਹ ਬੋਲੀਆਂ ਬੋਲੀਆਂ ਜਾ ਰਹੀਆਂ।
ਨਾ ਮੁੱਦਾ ਅਸੀਂ ਤਾਂ
ਉਸ ਦੇ ਨਾਲ ਜਿੱਥੇ ਜਿਸ ਪਾਰਟੀ ਨੇ ਤੁਹਾਨੂੰ ਰਾਜ ਸਭਾ ਮੈਂਬਰ ਬਣਾਇਆ, ਉਹਨਾਂ ਦੇ ਮੰਤਰੀ ਜਿਹੜੇ ਆ ਉਹ ਬਕਾਇਦਾ ਕਵਰ ਫਾਇਰ ਕਰ ਰਹੇ ਆ, ਜਿਹਦੇ ਵਿੱਚ ਹਰਜੋਤ ਸਿੰਘ ਬੈਂਸ ਜਿਹੜੇ ਸਾਡੇ ਸਿੱਖਿਆ ਮੰਤਰੀ ਹੈਗੇ, ਉਹਨਾਂ ਨੇ ਬਕਾਇਦਾ ਕਿਹਾ ਕਿ ਇਹ ਸੀਚੇਵਾਲ ਮਾਡਲ ਨਹੀਂ, ਇੱਕ ਮਿਸ਼ਨ ਹੈ, ਇਸ ਮਿਸ਼ਨ ਨੂੰ ਅਸੀਂ ਪੂਰਾ ਕਰਨ ਦੇ ਵਾਸਤੇ ਲੱਗੇ ਹੋਏ ਆ।
ਇਉਂ ਨਾ ਜਦੋਂ ਜਿਸ ਵੇਲੇ ਸਾਨੂੰ ਰਾਜ ਸਭਾ ਦੇ ਵਿੱਚ ਆਫਰ ਹੋਈ ਸੀ ਸਰਦਾਰ ਭਗਵੰਤ ਸਿੰਘ ਮਾਨ, ਅਸੀਂ ਉਹਨਾਂ ਨੂੰ ਕਿਹਾ ਹੈਗਾ ਵੀ ਸਾਡੇ ਨਾਲੋਂ ਪੜ੍ਹੇ ਲਿਖੇ ਬਹੁਤ ਆ, ਸਿਆਣੇ ਬਹੁਤ ਆ, ਹੋਰ ਜਿਹੜੇ ਹੈਗੇ ਆ ਬੁਲਾਰੇ ਵਧੀਆ ਹੈਗੇ ਆ, ਤੇ ਸਾਨੂੰ ਜਾਣ ਦਿਓ, ਅਸੀਂ ਸੰਤੁਸ਼ਟ ਆ ਆਪਣੀ ਸੇਵਾ ਦੇ ਵਿੱਚ।
ਜੀ ਜੀ ਜੀ। ਹੂੰ ਹੂੰ
ਫਿਰ ਉਹ ਕਹਿੰਦੇ ਨਹੀਂ ਬਾਬਾ ਜੀ, ਅਸੀਂ ਤੁਹਾਨੂੰ ਚਾਹੁੰਦੇ ਆ ਕਿ ਜਿਹੜੀ ਰਾਜ ਸਭਾ ਹੁੰਦੀ ਹੈ ਇਹ ਤੁਹਾਡੇ ਵਰਗੇ ਲੋਕਾਂ ਵਾਸਤੇ ਹੁੰਦੀ ਹੈ ਜਿਨ੍ਹਾਂ ਨੇ ਸਮਾਜ ਵਿੱਚ ਕੁਝ ਕੀਤਾ ਹੋਵੇ, ਉੱਥੇ ਜਾਣਗੇ ਤੁਸੀਂ ਬੋਲੋਗੇ।
ਜੀ ਜੀ ਬਿਲਕੁਲ।
ਅਸੀਂ ਫਿਰ ਉਹਨਾਂ ਨੂੰ ਜਵਾਬ ਦਿੱਤਾ ਹੈ ਕਿ ਉਹ ਜਾਣ ਦਿਓ, ਸਾਨੂੰ ਸਾਡੀ ਕੋਈ ਇੱਛਾ ਹੀ ਨਹੀਂ।
ਹੂੰ ਹੂੰ
ਫਿਰ ਕਹਿੰਦੇ ਬਾਬਾ ਜੀ ਹੋਰ ਬੰਦੇ ਉੱਥੇ ਲਾਈਨ ਲੱਗੀ ਹੋਈ ਆ, ਬੰਦਿਆਂ ਦੀ ਕੋਈ ਘਾਟ ਨਹੀਂ।
ਹੂੰ ਲੋਕੀ ਤਾਂ ਚਾਹੁੰਦੇ ਆ।
ਹਾਂ ਹਾਂ, ਪਰ ਮੈਂ ਚਾਹੁੰਦਾ ਕਿ ਅਸੀਂ ਤੁਸੀਂ ਉੱਥੇ ਜਾਓ, ਕਿਉਂਕਿ ਤੁਸੀਂ ਉੱਥੇ ਅੱਗੇ ਜਿੰਨਾ ਸੇਵਾ ਕੀਤੀ ਹੈ ਮੈਨੂੰ ਪਤਾ, ਤੁਸੀਂ ਸਮਾਜ ਦੇ ਵਿੱਚ ਤੁਸੀਂ ਉੱਥੇ ਕੁਛ ਨਾ ਕੁਛ ਜਾ ਕੇ ਸਮਾਜ ਭਲਾ ਹੋਊਗਾ।
ਹੂੰ ਹੂੰ ਜੀ ਬਿਲਕੁਲ।
ਅਸੀਂ ਉਹਨੂੰ ਐਕਸੈਪਟ ਕਰ ਲਿਆ।
ਹੂੰ
ਇਹਦੇ ਵਾਸਤੇ ਅਸੀਂ ਪਹਿਲਾਂ ਫਿਰ ਸ਼ਰਤ ਲਾਈ ਕਿ ਉਹ ਕਹਿੰਦੇ ਬਾਬਾ ਜੀ ਨਾ ਤੁਹਾਨੂੰ ਕਿਸੇ ਰੈਲੀ 'ਚ ਸੱਦਾਂਗੇ, ਨਾ ਹੀ ਤੁਹਾਨੂੰ ਕਵਾਂਗੇ ਵੀ ਤੁਹਾਡਾ ਆਹ ਜਿਹੜਾ ਕਰੋ, ਸਾਡੀ ਆਫਰ ਜਿਹੜੀ ਹੈਗੀ ਹੈ ਤੁਹਾਨੂੰ, ਤੁਸੀਂ ਤੁਹਾਡਾ ਫਰਜ਼ ਬਣਦਾ ਕਿ ਅਸੀਂ ਇਹਦੇ ਵਾਸਤੇ ਵਾਹਿਗੁਰੂ ਨੇ ਦਿੱਤਾ ਤੇ ਅਸੀਂ ਕਹਿੰਦੇ ਚੰਗੇ ਬੰਦੇ ਆਉਣ।
ਜੀ ਬਿਲਕੁਲ ਜੀ।
ਸੋ ਉਹ ਸਵੀਕਾਰ ਕਰ ਲਈ ਕਿਸੇ ਨੂੰ। ਹਜੇ ਤੱਕ ਤੁਸੀਂ ਇਲੈਕਸ਼ਨਾਂ ਦੇ ਵਿੱਚ ਅਸੀਂ ਕਿਸੇ ਦੇ ਖਿਲਾਫ ਬੋਲੇ ਹੋ, ਪਾਣੀ ਦਾ ਮੁੱਦਾ ਰੱਖਿਆ, ਜੇ ਕੋਈ ਸਾਡੀ ਸ਼ੈਲੀ ਬਦਲੀ ਆ ਤੇ ਕਿਸੇ ਨੂੰ ਕਹਿ ਦੇਣਾ ਚਾਹੀਦਾ, ਸਾਨੂੰ ਕੋਈ ਇਤਰਾਜ਼ ਨਹੀਂ।
ਨਹੀਂ ਜੀ। ਹੂੰ
ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜੋ ਕੋਈ ਮਰਜ਼ੀ ਬੋਲ ਜਾਏ, ਨਾ ਕਦੇ ਅਖਬਾਰ ਨੂੰ ਪੁੱਛਿਆ ਵੀ ਤੁਸੀਂ ਇਹ ਲਿਖ ਦਿੱਤਾ ਕਿਉਂ ਲਿਖਿਆ, ਜਿਹੋ ਜਿਹਾ ਉਹਨੂੰ ਕਿਸੇ ਨੇ ਦਿੱਤਾ ਲਿਖਤਾ, ਜਿਹੋ ਜਿਹਾ ਕੋਈ ਬੋਲ ਦਿੰਦਾ ਅਸੀਂ ਕਦੇ ਜਵਾਬ ਦੇਣ ਗਏ ਨਹੀਂ।
ਜੀ। ਹੂੰ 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 ਜੀ ਬਿਲਕੁਲ ਜੀ
ਹੁਣ ਤੁਸੀਂ ਵੀ ਇੱਥੇ ਆਏ ਆ ਤੇ ਅਸੀਂ ਜਿਹੜੀ ਹੈਗੀ ਪੁੱਛ ਰਹੇ ਆ ਤੇ ਤੁਹਾਨੂੰ ਜਵਾਬ ਦੇਣਾ ਸਾਡਾ ਫਰਜ਼ ਬਣਦਾ।
ਬਿਲਕੁਲ ਜੀ। ਅੱਛਾ, ਜਦੋਂ ਤੁਸੀਂ ਆਪਣੀ ਪਵਿੱਤਰ ਬੇਈ ਜਿਹੜੀ ਸੁਲਤਾਨਪੁਰ ਲੋਧੀ ਵਾਲੀ ਆ, ਜਦੋਂ ਉਸ ਦੀ ਸਾਫ਼ ਸਫਾਈ ਦਾ ਤੁਸੀਂ ਕਾਰਜ ਆਰੰਭਿਆ ਸੀਗਾ, ਆਪ ਵਿੱਚ ਬੇਈ ਦੇ ਛਾਲ ਮਾਰ ਕੇ ਹੁਣ ਵੀ ਚੱਲ ਰਿਹਾ, ਉਹ ਵਿੱਚ ਆਪਾਂ ਖੜੇ ਇਸ ਵੇਲੇ ਵੀ, ਜਦੋਂ ਇਹ ਉਦੋਂ ਕਾਰਜ ਆਰੰਭਿਆ ਸੀ, ਉਦੋਂ ਤੁਸੀਂ ਰਾਜ ਸਭਾ ਮੈਂਬਰ ਨਹੀਂ ਸੀਗੇ।
ਹੁਣ ਵੀ ਤਾਂ ਵਿੱਚ ਹੁਣ ਬੁੱਢੇ ਦਰਿਆ ਦੇ ਵਿੱਚ ਆ ਜੀ।
ਉਹ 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 ਜਦੋਂ ਜਿੰਨੀ ਦੇਰ ਕਾਰਜ ਚੱਲਦੇ ਰਹੇ, ਇਹ ਸਾਰੇ ਲੀਡਰ, ਇਹ ਬਾਜਵਾ ਸਾਹਿਬ ਜਾਂ ਇਦਾਂ ਇਹ ਆਉਂਦੇ ਰਹੇ ਸੀ, ਉੱਥੇ ਮਿਲਦੇ ਰਹੇ ਸੀ?
ਸਾਰੇ ਟੋਟਲ ਟੋਟਲ ਤੁਹਾਨੂੰ ਇਹਨਾਂ ਦਾ ਜਿਹੜਾ ਹੈਗਾ ਹਰ ਸਾਲ ਇਹ ਵਾਅਦੇ ਕਰਦੇ ਸੀ, ਇਹਨਾਂ ਕੋਲ ਅਸੀਂ ਫਾਰਮ ਭਰਾਉਂਦੇ ਸੀ ਜਿਹੜੇ ਜਿਹੜੇ ਏਰੀਏ ਦੇ ਸੀ, ਅਸੀਂ ਕਹਿੰਦੇ ਟੋਟਲ ਹਾਂ ਮੈਮੋਰੰਡਮ ਦਿੰਦੇ ਹੈ, ਜਿਹੜੇ ਵੀ ਚਾਰ ਪਾਰਟੀਆਂ ਦੇ ਖੜੇ ਚੌਹਾਂ ਕੋਲ ਲੈਣੇ, ਉਹ ਸਾਡੇ ਕੋਲ ਇੰਨੇ ਪਏ ਆ, ਜਿੰਨੇ ਲੀਡਰ ਲੰਘ ਵੀ ਗਏ ਹਜੇ ਪ੍ਰੈਜ਼ੈਂਟ ਵੀ ਹੋਣਗੇ।
ਹਾਂ ਬਿਲਕੁਲ ਜੀ। ਤੁਸੀਂ ਇੱਕ ਵਾਤਾਵਰਨ ਦਾ ਮੈਮੋਰੰਡਮ ਜਿਹਾ ਦਿੰਦੇ ਹੁੰਦੇ ਸੀਗੇ। ਹਾਂ ਅੱਛਾ ਜੀ। ਜੀ।
ਸੋ ਉਹਨਾਂ ਦੀ ਦੇਖਿਆ, ਪਰ ਜਿੱਦਣ ਮਹਾਰਾਜ ਨੇ ਸਾਨੂੰ ਇਸ ਮੌਕਾ ਦਿੱਤਾ, ਉਸ ਇਲਾਕੇ ਦੇ ਵਿੱਚ ਸਭ ਤੋਂ ਪਹਿਲੀ ਆਫਤ ਬੰਨ ਟੁੱਟਾ, ਉਹ ਤੁਹਾਡੇ ਸਾਹਮਣੇ ਉਹ ਜਿਹੜਾ ਹੈਗਾ ਉਹ ਆਪਣੀ ਡਿਊਟੀ ਪਹਿਰਾ ਦੇ ਕੇ ਕੀਤੀ।
ਹੂੰ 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 ਜੀ, ਬਿਲਕੁਲ ਬਿਲਕੁਲ ਆਇਆ ਜੀ। ਹਾਂ
ਤੇ ਉਹ ਉਸ ਤੋਂ ਮਗਰੋਂ ਕਾਲੀ ਕਾਲਾ ਸਿੰਘਾ ਡਰੇਨ ਸਭ ਤੋਂ ਪ੍ਰਦੂਸ਼ਿਤ ਸੀ, ਹੁਣ ਜਾ ਕੇ ਤੁਸੀਂ ਦੇਖ ਲਓ ਪੱਕੀ ਹੋ ਗਈ, ਉਹ 'ਚ ਵੀ ਪਾਣੀ ਇਸ ਤਰ੍ਹਾਂ ਦਾ ਸਾਫ਼ ਚੱਲਣ ਲੱਗ ਪੈਣਾ।
ਜੀ। ਜੀ ਜੀ।
ਚਿੱਟੀ ਵੇਈ ਜਿਹਦੇ ਵਾਸਤੇ ਦੋ ਸੌ ਕਿਊਸਕ ਪਾਣੀ ਦਾ ਮੋਗਾ ਲੱਗਿਆ ਸਾਨੂੰ, ਅਸੀਂ ਰਾਜ ਸਭਾ ਮੈਂਬਰ ਸੀ ਕਰਕੇ ਤੇ ਉਹ ਉਹਦੇ ਪੈਸੇ ਸਾਡੇ ਕੋਲ ਸੀ, ਅਸੀਂ ਉਹ ਮੋਗਾ ਲਵਾ ਲਿਆ।
ਹੂੰ ਹੂੰ ਜੀ।
ਹੋ ਸਕਦਾ ਬਹੁਤੇ ਕੰਮ ਪੈਸਿਆਂ ਦੇ ਕਰਕੇ ਹੀ ਜਿਹੜੇ ਰਹਿ ਜਾਂਦੇ ਆ, ਤੇ ਪੈਸੇ ਕਿੱਥੇ ਲੱਗਦੇ ਆ?
ਹੂੰ ਹੂੰ
ਜਿੱਥੇ ਤੁਹਾਡੀ ਤਰਜੀਹ ਹੋਵੇ, ਜਿਸ ਨੂੰ ਤੁਸੀਂ ਤਰਜੀਹ ਹੋਗੇ ਤੁਹਾਡਾ ਫੰਡ ਉੱਥੇ ਲੱਗੂਗਾ।
ਜੀ ਜੀ ਬਿਲਕੁਲ।
ਸਾਡੀ ਕੋਸ਼ਿਸ਼ ਸੀ ਵੀ ਦੁਆਬੇ ਨੂੰ ਉਹ ਪਾਣੀ ਮਿਲਣਾ ਚਾਹੀਦਾ।
ਹੂੰ ਹੂੰ
ਫਿਰ ਬੁੱਢਾ ਦਰਿਆ, ਇਹ ਸਭ ਤੋਂ ਵੱਡਾ, ਇਹ ਨਹੀਂ ਮਸਲਾ ਹੱਲ ਹੋਣਾ ਤੁਹਾਡੇ ਸਾਹਮਣੇ, ਤੁਸੀਂ ਦੇਖਿਓ ਥੋੜੇ ਦਿਨਾਂ ਨੂੰ, ਇਹ ਵੀ ਆਹ ਜਿਹੜਾ ਪਾਣੀ ਅੱਜ ਭੂਖੜੀ ਦੇਖ ਰਹੇ, ਇਹ ਤੁਹਾਨੂੰ ਜਿਹੜਾ ਲੁਧਿਆਣੇ ਵੀ ਦਿਸੂਗਾ।
ਹਾਂ ਹਾਂ ਜੀ। ਇਹ ਰਾਜ ਸਭਾ ਦਾ ਸਾਨੂੰ ਕੋਈ ਫਾਇਦਾ ਹੋਇਆ ਆਫੀਸ਼ੀਅਲੀ ਲੈਵਲ ਦੇ ਉੱਪਰ?
ਹੂੰ
ਰਾਜ ਸਭਾ ਦੇ ਮੈਂਬਰ ਜਿਹੜੇ ਤੁਸੀਂ ਬਣੇ, ਸਾਨੂੰ ਆਫੀਸ਼ੀਅਲੀ ਲੈਵਲ ਦੇ ਉੱਪਰ, ਕਿਉਂਕਿ ਸੇਵਾ ਤਾਂ ਤੁਸੀਂ ਪਹਿਲਾਂ ਵੀ ਬਹੁਤ ਕਰਦੇ ਰਹੇ।
ਹਾਂ, ਸਾਨੂੰ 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 ਸੇਵਾ, ਸਾਨੂੰ ਫਾਇਦਾ ਹੋਵੇ ਨਾ ਫਾਇਦਾ ਹੋਵੇ, ਅਸੀਂ ਕਦੇ ਸੋਚਿਆ ਹੀ ਨਹੀਂ ਸਾਡੇ ਇਸ ਸਮਾਜ ਨੂੰ ਫਾਇਦਾ ਹੋਇਆ।
ਹਾਂ ਜੀ। ਜੀ।
ਜੇ ਅਸੀਂ ਰਾਜ ਸਭਾ ਮੈਂਬਰ ਨਾ ਹੁੰਦੇ, ਇਹ ਡੈਰੀਆਂ ਦਾ ਗੋਹਾ ਕੋਈ ਨਹੀਂ ਸੀ ਬੰਦ ਕਰਾ ਸਕਦਾ।
ਹੂੰ
ਜੇ ਰਾਜ ਸਭਾ ਮੈਂਬਰ ਨਾ ਹੁੰਦੇ ਤੇ ਆ ਪ੍ਰਬੰਧ ਜਿਹੜੇ ਪਾਣੀ ਦੇ ਇਹਨਾਂ ਦੇ ਪਿੰਡਾਂ ਦੇ ਕੀਤੇ ਤੁਹਾਨੂੰ ਦਿਖਾਉਂਦੇ ਇੱਕ ਮਹੀਨੇ ਦੇ ਵਿੱਚ।
ਜੀ
ਜੇ ਅਸੀਂ ਰਾਜ ਸਭਾ ਮੈਂਬਰ ਨਾ ਹੁੰਦੇ, ਜਿਹੜਾ ਸੱਤਰ ਐਮ ਐਲ ਡੀ ਪਾਣੀ ਆ ਦਰਿਆ 'ਚ ਡਿੱਗ ਰਿਹਾ ਸੀ, ਜਿਹਦੇ ਵਿੱਚ ਇੰਡਸਟਰੀਅਲ ਉਹਦੇ ਵਿੱਚ ਪਾ ਕੇ ਮਿਲਾ ਕੇ ਕੱਢੀ ਜਾ ਰਹੇ ਸੀ, ਉਹ ਉਹ ਕਿਤੇ ਕੋਈ ਮਸਲਾ ਜੇ ਸੋਚੋਗੇ ਉਹ ਸਟੇ ਦਾ ਨਹੀਂ ਸੀ, ਸਟੇ ਉਹਨਾਂ ਲੋਕਾਂ ਦਾ ਸੀਗਾ ਕਿ ਤੁਸੀਂ ਇਹ ਕੰਮ ਨਾ ਕਰੋ, ਜੇ ਨਾ ਕਰੋਗੇ ਪਾਣੀ ਸਾਡਾ ਜਿਹੜਾ ਹੈਗਾ ਇੰਡਸਟਰੀ ਦਾ ਵੀ ਇਹਦੇ ਵਿੱਚ ਤੁਰਿਆ ਜਾਊਗਾ।
ਹੂੰ ਹੂੰ ਜੀ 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 ਬਿਲਕੁਲ।
ਜਿੱਦਣ ਟੈਪ ਹੋ ਗਿਆ ਉਦਣ ਹੋਣਾ ਉਹ ਸਾਰਿਆਂ ਦੇ ਉੱਤੇ ਹੁਣ ਜ਼ੀਰੋ ਡਿਸਚਾਰਜ ਤੇ ਆਉਣ ਨੂੰ ਫਿਰਦੇ।
ਹੂੰ ਹੂੰ
ਸੋ ਉਹਦੇ ਵਿੱਚ ਬਹੁਤ ਕੁਝ ਛੁਪਿਆ ਸੀ, ਆਪਾਂ ਨੂੰ ਇੰਨਾ ਕੀ ਦੇਖਦਾ ਹੁੰਦਾ, ਲਓ ਜੀ ਕੀ ਕਰੀਏ, ਅਸੀਂ ਤਾਂ ਅਸੀਂ ਵੀ ਡੇਢ ਦੋ ਸਾਲ ਦੇਖਦੇ ਰਹੇ ਜੀ ਸਟੇ ਲੱਗਾ ਹੋਇਆ, ਇੱਕ ਸਟੇ ਲੱਗਾ ਅਗਲੀ ਤਰੀਕ ਹੋ ਜੂ, ਦੋ ਸਾਲ ਲੰਘ ਗਏ।
ਜੀ ਬਿਲਕੁਲ। ਹੂੰ ਹੂੰ ਜੀ।
ਸੋ ਉਹ ਜਿਹੜੀਆਂ ਚੀਜ਼ਾਂ ਹੁਣ ਵੀ ਇੱਥੇ ਟ੍ਰੀਟਮੈਂਟ ਪਲਾਂਟ ਚੱਲਣ ਡਿਆ, ਵੀਹ ਐਮ ਐਲ ਡੀ ਪਾਣੀ ਇੱਕ ਤੋਂ ਹਜੇ ਵੀ ਪੈ ਰਿਹਾ ਸੀ, ਉਹ ਹੁਣ ਕੱਲ ਅੱਜ ਕੱਲ ਦਾ ਵਾਅਦਾ ਸੀਗਾ, ਅੱਜ ਦਾ ਉਹ ਬੰਦ ਕਰਨ।
ਜੀ। ਹੂੰ ਹੂੰ ਹੂੰ
ਉਹ ਪਾਣੀ ਜਿਹੜੇ ਹੈਗੇ ਆ ਪੈਸੇ ਤਾਂ ਲੱਗੇ ਹੋਏ ਆ ਸਰਕਾਰ ਨੇ, ਪਰ ਜਿਹੜਾ ਹੈਗਾ ਜਿਹਨਾਂ ਨੇ ਕੰਮ ਥੱਲੇ ਕਰਨਾ, ਔਰ ਉਹ ਉਹ ਸਰਕਾਰ ਨੂੰ ਕੌਣ ਰਿਪੋਰਟ ਦਿੰਦੀ ਹੈ?
ਜੀ ਜੀ ਹੂੰ ਹੂੰ ਹੂੰ
ਥੱਲੇ ਅਧਿਕਾਰੀ।
ਤੇ ਇੱਥੇ
ਅਧਿਕਾਰੀਆਂ ਨੇ ਕਦੇ ਸੱਚ ਦੱਸਣਾ ਹੀ ਨਹੀਂ ਹੁੰਦਾ, ਨਾ ਸਰਕਾਰ ਨੂੰ ਦੱਸੇ ਨਾ ਅਦਾਲਤ ਨੂੰ ਦੱਸੇ, ਝੂਠ ਬੋਲ ਕੇ ਅੱਜ ਦੀ ਦਿਹਾੜੀ ਕੱਢਣੀ ਹੁੰਦੀ।
ਜੀ ਜੀ ਤੁਹਾਡੇ ਨਾਲ ਕਿੱਦਾਂ ਅਧਿਕਾਰੀ?
ਨਹੀਂ ਕਿੱਦਾਂ ਅਸੀਂ ਅਸੀਂ ਸਿੱਧੇ ਕਰ ਲੈਂਦੇ ਹੁੰਦੇ, ਸਾਨੂੰ ਆਉਂਦੇ ਕਰਨੇ ਕੋਈ, ਅਸੀਂ ਕੋਈ ਜਿਹੜੇ ਹੈਗੀ ਆ ਨਵੇਂ ਜੰਮੇ ਆ।
ਅੱਛਾ। ਹਾਂ।
ਜੇ ਇਸ ਵੇਲੇ ਸਤੀਸ਼ ਚੰਦਰਾ ਕਪੂਰਥਲੇ ਦਾ ਡੀਸੀ ਸੀ, ਉਸ ਵੇਲੇ ਅਸੀਂ ਰਾਹ ਬਣਾਉਣੇ ਸ਼ੁਰੂ ਕੀਤੇ ਸੀ।
ਹੂੰ ਜੀ।
ਜਿਹੜਾ ਡੱਲੇ ਤੋਂ ਲੈ ਕੇ ਜਲੰਧਰ ਤੱਕ ਸੱਤਰ ਫੁੱਟ ਦਾ ਰਸਤਾ ਸੀ, ਉਸ ਵੇਲੇ ਅਸੀਂ ਕਰਾਇਆ। ਸਾਡੀਆਂ ਸ਼ਿਕਾਇਤਾਂ ਤਾਂ ਉਹਦੇ ਕੋਲ ਵੀ ਗਈਆਂ ਸੀ, ਬਾਬਾ ਸਾਰਿਆਂ ਦੇ ਪੈਲੀ ਛਡਾਈ ਜਾਂਦਾ, ਉਹਨੇ ਆਣ ਕੇ ਦੇਖਿਆ, ਕਹਿੰਦੇ ਬਾਬਾ ਜੀ ਆ ਜਿਹੜਾ ਕੰਮ ਤੁਸੀਂ ਦੋ ਮਹੀਨਿਆਂ 'ਚ ਕੀਤਾ ਅਸੀਂ ਦਸ ਸਾਲਾਂ 'ਚ ਨਹੀਂ ਸੀ ਕਰ ਸਕਦੇ।
ਹੂੰ ਹੂੰ ਹਾਂ ਹੂੰ ਜੀ ਜੀ ਜੀ। ਤੇ ਜੇ ਆ ਆ ਆ
ਸੋ ਸੋ ਕੋਈ ਸਾਡੇ ਵਾਸਤੇ ਕੁਝ ਨਵਾਂ ਨਹੀਂ, ਤੇ ਕੋਈ ਬੋਲਦਾ ਤੇ ਸਾਨੂੰ ਉਹ ਵੀ ਨਹੀਂ ਪਤਾ ਕਿੰਨੇ ਕੁ ਦਿਨ ਬੋਲਦਾ, ਇਸ ਤੇ ਕਿੰਨੇ ਬੋਲਣ, ਜੋ ਕੁਛ ਅੱਗੇ ਵਧਣ, ਨੋ ਪ੍ਰੋਬਲਮ
ਜੀ। ਹੂੰ ਹੂੰ ਨਹੀਂ, ਚਲੋ ਇੱਕ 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 ਆਪਾਂ ਗੱਲ ਹੋਰ ਚੱਕ ਲਈਏ ਉਹਦੇ ਵਿੱਚ, ਉਹਦੀ ਗੱਲ ਦੇ ਵਿੱਚ ਅਸੀਂ ਉਸਦੇ ਬਿਆਨ ਦੀ ਪ੍ਰੋੜਤਾ ਨਹੀਂ ਕਰਦੇ।
ਜੀ। ਚਲੋ
ਉਹਨੇ ਜੇਕਰ ਗੱਲ ਇੰਜੀਨੀਅਰ ਦੀ ਲਈ ਆ, ਤੁਹਾਨੂੰ ਲੱਗਦਾ ਕਿ ਅੱਜ ਸਾਨੂੰ ਇੰਜੀਨੀਅਰ ਵੀ ਨਾਲ ਲੈ ਲੈਣੇ ਚਾਹੀਦੇ ਆ?
ਨਹੀਂ ਕੋਈ ਤੁਹਾਡੇ ਤੁਹਾਨੂੰ ਦੱਸਦੇ, ਇੱਕ ਇੰਜੀਨੀਅਰ ਆਣ ਕੇ ਬਾਬਾ ਜੀ ਨੂੰ ਕਹਿੰਦਾ ਕਿ ਸਾਨੂੰ ਆਹ ਮਾਡਲ ਦੇ ਦਿਓ।
ਹਾਂ। ਹੂੰ ਹੂੰ
ਇੰਜੀਨੀਅਰ ਵੱਡਾ ਹੋਇਆ ਕਿ ਬਾਬਾ ਵੱਡਾ ਹੋਇਆ?
ਹੂੰ
ਇੰਜੀਨੀਅਰ ਵੱਡਾ ਤਾਂ ਫਿਰ ਆਪਣਾ ਬਣਾ ਲੈਂਦੇ, ਮਾਡਲ ਤੋਂ ਬਾਬੇ ਵਾਲਾ ਲੈ ਰਹੇ ਆ, ਅਸੀਂ ਦੇ ਰਹੇ, ਹੱਸ ਕੇ ਦੇ ਰਹੇ, ਸਾਨੂੰ ਕੋਈ ਉਹਦੇ ਉੱਤੇ ਕੋਈ ਨਹੀਂ ਥਾਪਰ ਮਾਡਲ ਨਾਲ ਲਿਖਿਆ ਜਾਂਦਾ, ਕੋਈ ਇਤਰਾਜ਼ ਨਹੀਂ, ਪਰ ਉਹ ਕੰਮ ਤਾਂ ਸਹੀ ਕਰੇ ਨਾ।
ਹੂੰ ਹੂੰ ਜੀ। ਹੂੰ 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 ਹਾਂਜੀ। ਹੂੰ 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 ਜੀ।
ਥਾਪਰ ਮਾਡਲ ਹੋਵੇ, ਪੁੱਠੇ ਕਨੈਕਸ਼ਨ ਦੇ ਦਿਓ, ਮਗਰੋਂ ਕਹੋਗੇ ਸੀ ਸੀਚੇਵਾਲ ਮਾਡਲ ਫੇਲ ਹੋ ਗਿਆ।
ਹੂੰ ਹੂੰ ਬਿਲਕੁਲ।
ਉਹ ਉਹ ਦੇਖਾਂਗੇ, ਜਿਹੜੇ ਕਹਿੰਦੇ ਫੇਲ, ਅਸੀਂ ਚੈੱਕ ਕਰ ਲਾਂਗੇ, ਕਿਉਂ ਫੇਲ ਆ ਦੱਸਾਂਗੇ।
ਹੂੰ ਹੂੰ ਜੀ।
ਸਾਡੇ ਪਿੰਡ ਵਾਲਾ ਕਿਉਂ ਚੱਲਦਾ, ਤਲਵੰਡੀ ਮਾਤਾ ਵਾਲਾ ਕਿਉਂ ਚੱਲਦਾ, ਕਿਹੜਾ ਨਹੀਂ ਹੈ ਦੱਸ ਦੇਣਾ।
ਹੂੰ
ਇਹਤੇ ਕੋਈ ਇਤਰਾਜ਼ ਨਹੀਂ, ਜਿਹੜਾ ਕੋਈ ਫੇਲ ਹੋਇਆ ਹੋਵੇ ਉਹ ਦੱਸਣਗੇ ਸਹੀ, ਫਿਰ ਅਸੀਂ ਦੱਸਾਂਗੇ ਵੀ ਅਸੀਂ ਚੱਲ ਜਾਂਗੇ ਉੱਥੇ, ਕਿਹੜੀ ਗੱਲੋਂ ਫੇਲ ਹੋਇਆ, ਨੁਕਸ ਅਸੀਂ ਕੱਢ ਲਾਂਗੇ, ਸਾਨੂੰ ਆਉਂਦਾ, ਅਸੀਂ ਕਿਸੇ ਗੱਲੋਂ ਤੋਂ ਭੱਜਣ ਵਾਲੇ ਨਹੀਂ, ਅਸੀਂ ਤੇ ਕਿੰਨੇ ਆਓ ਮੈਦਾਨ 'ਚ।
ਹੂੰ ਹੂੰ ਜੀ। ਹੂੰ ਜੀ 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 ਜੀ। ਇਸ ਦਰਿਆ ਨੂੰ ਸੱਚਮੁੱਚ ਦਰਿਆ ਦਾ ਰੂਪ ਜੇਕਰ ਮਿਲ ਜਵੇ ਤੇ ਸਾਡੇ ਇਹ ਪਾਣੀ ਜਿਹੜੇ ਆ ਧਰਤੀ ਦੇ ਉੱਪਰ ਜਿਹੜੇ ਕੁਦਰਤੀ ਸੋਮੇ ਨੇ, ਇਹਨਾਂ ਦੇ ਨਾਲ ਅਸੀਂ ਜਿੱਥੇ ਪੀਣ ਦਾ ਅਸੀਂ ਆਪਣਾ ਜੀਵਨ ਬਣਾਉਣਾ ਆ, ਕਿਉਂਕਿ ਜਲ ਨਹੀਂ ਤਾਂ ਕੱਲ ਨਹੀਂ। ਸੋ ਜੇਕਰ ਸਾਨੂੰ ਇਹ ਪੀਣ ਦੇ ਵਾਸਤੇ ਸਾਫ਼ ਸੁਥਰਾ ਮਿਲ ਜਵੇ ਤਾਂ ਵੀ ਵਧੀਆ, ਔਰ ਸਾਡੀਆਂ ਫਸਲਾਂ ਦੇ ਵਾਸਤੇ, ਸਾਡੇ ਪਸ਼ੂਆਂ ਦੇ ਵਾਸਤੇ, ਸਾਡੀਆਂ ਨਸਲਾਂ ਦੇ ਵਾਸਤੇ ਇੱਕ ਬਹੁਤ ਵੱਡੀ ਸੇਵਾ ਜਿਹੜੀ ਹੈ ਇਹ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ ਨੇ ਇਹ ਜਿਹੜੀ ਵਿੱਢੀ ਹੋਈ ਆ, ਇਹ ਸਫਲ ਤਾਂ ਹੀ ਹੁੰਦੀ ਹੋਈ ਨਜ਼ਰ ਆਵੇਗੀ ਜੇਕਰ ਲੋਕ ਜਿਹੜੇ ਆ ਉਹ ਵੀ ਸਾਥ ਦੇਣਗੇ। ਸਾਡੇ ਨਾਲ ਇਸ ਵੇਲੇ ਪਿੰਡ ਭੁਖੜੀ ਦੇ ਸਰਪੰਚ ਜਿਹੜੇ ਨੇ ਉਹ ਸਾਡੇ ਨਾਲ ਨੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਸ ਵੇਲੇ ਕੋਈ ਤਸਵੀਰ ਬਦਲੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ?
ਮਹਾਰਾਜ ਜੀ, ਸਾਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਵੀ ਅਸੀਂ ਬੁੱਢੇ ਦਰਿਆ ਦੇ ਵਿੱਚ, ਸਾਡੇ ਪਵਿੱਤਰ ਦਰਿਆ ਦੇ ਵਿੱਚ ਇਸ ਟਾਈਮ ਜੋ ਖੜ੍ਹੇ ਹਾਂ, ਸਾਨੂੰ ਤਾਂ ਜਿਵੇਂ ਕਹਿੰਦੇ ਵੀ ਐਂ ਲੱਗ ਰਿਹਾ ਸੀ ਪਹਿਲਾਂ ਵੀ ਸੁਪਨਾ ਹੀ ਆ।
ਹਾਂ। ਹੂੰ
ਅੱਜ ਬਾਬਾ ਜੀ ਨੂੰ ਸਪੈਸ਼ਲ ਸੱਦਿਆ, ਅਸੀਂ ਕਿਹਾ ਵੀ ਆਓ, ਵੀ ਸਾਨੂੰ ਖੁਸ਼ੀ ਬਹੁਤ ਜ਼ਿਆਦਾ ਆ ਵੀ ਇਸ ਦਰਿਆ ਦੇ ਵਿੱਚ, ਜਿਹਨੂੰ ਕਿ ਤੁਸੀਂ ਸਹੀ ਪਹਿਲਾਂ ਕਿਹਾ ਵੀ ਇਹਨੂੰ ਬੁੱਢਾ ਨਾਲਾ, ਗੰਦਾ ਨਾਲਾ ਕਹਿਣ ਲੱਗ ਗਏ ਸੀ।
ਹੂੰ ਜੀ ਬਿਲਕੁਲ।
ਜਦੋਂ ਕੋਈ ਗੰਦਾ ਨਾਲਾ ਇਹਨੂੰ ਬੁਲਾਉਂਦਾ ਸੀ ਨਾ ਜੀ, ਸਾਡੇ ਜਾਣੀ ਅੰਦਰ ਨੂੰ ਕੋਈ ਖਿੱਚ ਪੈਂਦੀ ਸੀ, ਕਿਉਂਕਿ ਸਾਡੇ ਜਿਹੜੇ ਲੋਕਲ ਪਿੰਡ ਨੇ ਜਿੰਨੇ ਨੇੜੇ ਤੇੜੇ ਦੇ, ਜਦੋਂ ਪਹਿਲਾਂ ਸਾਧਨ ਨਹੀਂ ਸੀ ਹੁੰਦੇ, ਵਿਸਾਖੀ ਦਾ ਤਿਉਹਾਰ ਜਾਂ ਜਿਵੇਂ ਦੁਸਹਿਰੇ ਨੂੰ ਲੋਕੀ ਦੁਸਹਿਰੇ ਵਗੈਰਾ ਲਾਉਂਦੇ ਨੇ, ਉਹ ਦੂਜੀਆਂ ਤਾਰਦੇ ਨੇ ਮੂਰਤੀਆਂ, ਇਸ ਦਰਿਆ ਦੇ ਵਿੱਚ ਤਾਰਨ ਆਉਂਦੇ ਸੀ ਲੋਕ ਬਹੁਤ ਕਾਫੀ ਦੂਰੋਂ ਦੂਰੋਂ।
ਹੂੰ ਜੀ ਜੀ। ਹੂੰ
ਇਹ ਸਾਡਾ ਪਵਿੱਤਰ ਦਰਿਆ ਸੀ, ਇਹਨੂੰ ਲੋਕ ਪੂਜਦੇ ਸੀਗੇ।
ਹੂੰ
ਔਰ ਉਸ ਤੋਂ ਬਾਅਦ ਇਹ 'ਚ ਡੈਂਗ ਵਾਲਿਆਂ ਨੇ ਔਰ ਡੈਰੀ ਵਾਲਿਆਂ ਨੇ ਉਹਨਾਂ ਨੇ ਬਣਾ ਲਿਆ ਵੀ ਜੇ ਇਹਦਾ ਕੋਈ ਪੁੱਛਦਾ ਤਾਂ ਹੈ ਹੀ ਨਹੀਂ, ਜਿਹਨੇ ਜ਼ਮੀਨ ਲੈਣੀ ਆ ਬੁੱਢੇ ਦਰਿਆ 'ਤੇ ਲੈ ਲਓ ਜੀ, ਇਹਦੇ ਵਿੱਚ ਜੋ ਮਰਜ਼ੀ ਪਾਈ ਚਲੋ।
ਜੀ। ਹੂੰ ਹੂੰ
ਇਸ ਕਰਕੇ ਦੇਖਣ ਵਾਲੇ ਦੇ ਜਿਹੜੀ ਨਜ਼ਰ ਸੀ, ਕਿਉਂਕਿ ਗੰਦ ਪੈ ਗਿਆ ਤਾਂ ਉਹਨੂੰ ਗੰਦਾ ਨਾਲਾ ਕਹਿਣ ਲੱਗ ਗਏ ਸੀ।
ਜੀ।
ਆਸ ਬਿਲਕੁਲ ਹੈ ਨਹੀਂ ਸੀ ਵੀ ਇਹ ਸਾਫ਼ ਹੋ ਜਾਊਗਾ।
ਹੂੰ ਹੂੰ
ਅਸੀਂ ਸੀਚੇਵਾਲ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਇੱਕ ਜਾਦੂ ਦੀ ਛੜੀ, ਜਿਵੇਂ ਦੇਖਦੇ ਹੁੰਦੇ ਆਪਾਂ ਨਾਟਕ ਉਹ ਦੇਖਦੇ ਨਹੀਂ ਹੁੰਦੇ, ਉਹ ਘੁੰਮਦਾ ਆਉਂਦਾ ਹੁੰਦਾ ਸੀ ਸ਼ਕਤੀਮਾਨ ਦੀ ਤਰ੍ਹਾਂ, ਬਸ ਉਹ ਸ਼ਕਤੀਮਾਨ ਦੀ ਤਰ੍ਹਾਂ ਹੀ ਕੰਮ ਹੋਇਆ ਜੀ ਇਹ।
ਹੂੰ ਹੂੰ ਜੀ। ਅੱਛਾ।
ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ ਵੀ ਇਸ ਟਾਈਮ ਆ ਮੇਰਾ ਖਿਆਲ ਹੈ ਡੇਢ ਕੁ ਮਹੀਨੇ ਦੇ ਵਿੱਚ ਵਿੱਚ ਇਹ 'ਚ ਪਾਣੀ ਆ ਗਿਆ ਜੀ ਸਾਫ਼ ਸੁਥਰਾ, ਜਿਹੜਾ ਕਿ ਬਿਲਕੁਲ ਇੱਕ ਤਾਂ ਕਹਿੰਦੇ ਨਾ ਪੀਣ ਦੇ ਲਾਇਕ, ਇਹ ਪੀਣ ਤੋਂ ਵੀ ਉੱਪਰ ਲੰਘ ਗਿਆ ਜੀ ਇਹ।
ਹਾਂ ਹਾਂ। ਹੂੰ ਜੀ
ਹੁਣ ਅਸੀਂ ਟੀ ਡੀ ਐਸ ਵੀ ਚੈੱਕ ਕਰਵਾਏ ਨੇ, ਆਪਣੇ ਆਰ ਓ ਫਿਲਟਰ ਨਾਲੋਂ ਵੀ ਟੀ ਡੀ ਐਸ ਬਹੁਤ ਵਧੀਆ ਆ ਰਹੇ ਨੇ ਇਹਦੇ ਵਿੱਚ,
ਜੀ ਜੀ ਜੀ। ਦੇਖੋ, ਤੁਸੀਂ ਸਰਪੰਚ ਸਾਹਿਬ ਹੋ ਪਿੰਡ ਦੇ, ਜਦੋਂ ਅਸੀਂ ਨਾ ਆਪਣੇ ਪਿੰਡਾਂ ਦੇ ਵਿੱਚ ਦੇਖਦੇ, ਸਾਡੇ ਘਰਾਂ ਦੇ ਬਾਹਰ ਲੋਕਾਂ ਨੇ ਥੜੀਆਂ ਜਿਹੀਆਂ ਬਣਾਈਆਂ ਹੁੰਦੀਆਂ, ਰੈਂਪ ਜਿਹੇ ਕੱਢ ਲੈਂਦੇ ਆ, ਉਹ ਲੰਘਣ ਵਾਲਿਆਂ ਨੂੰ ਬੜੀ ਸਮੱਸਿਆ ਦਿੰਦੇ ਆ। ਪਰ ਉਹ ਲੋਕ ਕਹਿੰਦੇ ਆ ਨਹੀਂ ਸਹੀ ਆ ਜੀ, ਅਸੀਂ ਸਾਡਾ ਤਾਂ ਅਸੀਂ ਤਾਂ ਦੋ ਢਾਈ ਫੁੱਟ ਅਸੀਂ ਬਾਹਰ ਕੱਢ ਸਕਦੇ, ਪਰ ਕੱਢੋ ਇੱਕ ਇੰਚ ਵੀ ਨਹੀਂ ਸਕਦੇ, ਜੋ ਅਸਲੀ ਕਾਨੂੰਨ ਆ। ਪਰ ਜਦੋਂ ਇੱਥੇ ਉਹ ਪਾਣੀ ਆਪਣਾ ਅਧਿਕਾਰ ਸਮਝ ਕੇ ਪਾਉਂਦੇ ਰਹੇ, ਗੰਦਾ ਗੋਹਾ ਕੂੜਾ ਜੋ ਜਿਹੜੀ ਇੰਡਸਟਰੀ ਦੀ ਰਹਿੰਦ ਖੂੰਹਦ ਸੀ ਸਾਰੀ ਸੁੱਟਦੇ ਰਹੇ, ਉਦੋਂ ਤੱਕ ਤਾਂ ਚੰਗੀ ਸੀ ਸਰਕਾਰ ਵੀ, ਪ੍ਰਸ਼ਾਸਨ ਵੀ, ਸਾਰਾ ਕੁਛ ਹੀ।
ਸਾਰਾ ਕੁਝ।
ਉਦੋਂ ਹੋ ਸਕਦਾ ਬਾਬਾ ਜੀ ਦੀ ਵੀ ਜੈ ਜੈਕਾਰ ਕਰਦੇ ਹੋਣਗੇ। ਪਰ ਜਦੋਂ ਆਣ ਕੇ ਬਾਬਾ ਜੀ ਇੱਥੇ ਖੜ ਗਏ, ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ ਖੜ ਗਏ, ਕਹਿਣ ਲੱਗ ਪਏ ਕਿ ਭਾਈ ਇਹ ਸੁੱਟਣਾ ਨਹੀਂ, ਇਹ ਬੰਦ ਕਰ ਦਿਓ, ਤੁਸੀਂ ਕਾਨੂੰਨੀ ਤੌਰ ਤੇ ਵੀ ਨਹੀਂ ਸੁੱਟ ਸਕਦੇ, ਜੋ ਸਾਡਾ ਐਕਟ ਹੈਗਾ ਜੋ ਪਾਣੀਆਂ ਨੂੰ ਲੈ ਕੇ। ਤੇ ਉਸ ਵੇਲੇ ਫਿਰ ਤੁਹਾਨੂੰ ਵੀ ਪਤਾ ਕਿੰਤੂ ਪਰੰਤੂ ਤਾਂ ਬਹੁਤ ਹੋਇਆ ਹੀ ਹੋਣਾ।
ਦੇਖੋ ਜੀ, ਜਿਹੜੇ ਕਹਿਣੇ ਵਾਲੇ ਨੇ ਉਹ ਤਾਂ ਹਾਲੇ ਵੀ ਕਹੀ ਜਾਂਦੇ ਨੇ ਵੀ ਇਹ ਤਾਂ ਬਸ ਡਰਾਮੇਬਾਜ਼ੀਆਂ ਨੇ।
ਹੂੰ
ਜਿਹੜੇ ਕਹਿਣੇ ਵਾਲੇ ਨੇ ਉਹ ਤਾਂ ਇਹੀ ਕਹੀ ਜਾਂਦੇ ਨੇ ਨਹੀਂ ਜੀ ਸਾਰਾ ਕੁਝ ਚੱਲ ਪੈਣਾ ਇਹ, ਪਰ ਇਹਦੇ ਵਿੱਚ ਨਾਲ ਜ਼ਿੰਮੇਵਾਰੀ ਸਾਡੀ ਹਰ ਇੱਕ ਦੀ ਬਣਦੀ ਹੈ ਜੀ।
ਹੂੰ ਬਿਲਕੁਲ ਬਣਦੀ ਹੈ ਜੀ।
ਇਹ ਨਹੀਂ ਵੀ ਮੈਂ ਸਰਪੰਚ ਹਾਂ, ਜਿੱਧਰ ਬਾਬਾ ਜੀ ਨੇ ਵੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਹਾਂ ਹਾਂ ਹੂੰ
ਇਹਦੇ ਵਿੱਚ ਜੋ ਵੀ ਇਨਸਾਨੀਅਤ ਨੂੰ ਪਿਆਰ ਕਰਦਾ ਉਹ ਹਰੇਕ ਦੀ ਜ਼ਿੰਮੇਵਾਰੀ ਬਣਦੀ ਆ।
ਜੀ ਜੀ
ਜੇ ਮੰਨ ਲਓ ਜਾਣੇ ਅਣਜਾਣੇ ਮੈਂ ਵਿੱਚ ਕੁਛ ਇਹਦੇ ਸਿੱਟ ਰਿਹਾ, ਤੁਸੀਂ ਮੈਨੂੰ ਕਹਿ ਸਕਦੇ ਹੋ, ਇਹ ਤੁਸੀਂ ਤੁਹਾਡਾ ਵੀ ਫਰਜ਼ ਬਣਦਾ ਵੀ ਆਹ ਇੱਥੇ ਤੁਸੀਂ ਗਲਤ ਕਰ ਰਹੇ ਹੋ।
ਜੀ ਜੀ ਬਿਲਕੁਲ ਜੀ
ਹੁਣ ਜਿਵੇਂ ਕਿ ਕੁਛ ਆਪਾਂ ਦੇਖਦੇ ਹਾਂ ਲੋਹੜੂਵਾਲ ਵਾਲੇ ਪੁਲ 'ਤੇ ਨੌਜਵਾਨ ਸਾਡੀਆਂ ਕੁੜੀਆਂ ਵੀ ਖੜਦੀਆਂ ਨੇ, ਬੱਚੇ ਵੀ ਖੜਦੇ ਨੇ, ਉਹ ਕਹਿੰਦੇ ਆ ਵੀ ਇਹਦੇ ਵਿੱਚ ਨਾ ਸੁੱਟੋ, ਕਿਉਂਕਿ ਕਰਮ ਕਾਂਡਾਂ ਵਾਲਿਆਂ ਨੇ ਵੀ ਨਹੀਂ ਹਟਦੇ ਹੈਗੇ।
ਜੀ ਜੀ ਹੂੰ ਹਾਂ, ਉਹੀ ਮੈਂ ਉਸੇ ਗੱਲ ਤੇ ਆਉਣ ਲੱਗਾ, ਜਿਵੇਂ ਤੁਸੀਂ ਕਹਿੰਦੇ ਸੀ ਨਾ ਵੀ ਕੋਈ ਦੁਸਹਿਰਾ ਹੁੰਦਾ ਜਾਂ ਕੋਈ ਤਿਉਹਾਰ ਹੁੰਦਾ ਵਿੱਚ ਮੂਰਤੀਆਂ।
ਠੀਕ ਹੈ ਜੀ। ਹਾਂ ਜੀ, ਹਾਂ,
ਦੇਖੋ, ਅਸੀਂ ਕਿਸੇ ਦੇ ਧਰਮ ਦੇ ਕਿਸੇ ਦੇ ਕੋਈ ਕਿੰਤੂ ਪਰੰਤੂ ਨਹੀਂ ਸਾਨੂੰ, ਪਰ ਦਰਿਆਵਾਂ ਦੇ ਵਿੱਚ ਗੰਦ ਪਾਉਣ ਦਾ, ਪਾਣੀਆਂ ਦੇ ਵਿੱਚ ਗੰਦ ਪਾਉਣ ਦਾ ਕਿਸੇ ਨੂੰ ਕੋਈ ਪੰਜੀ ਦਾ ਅਧਿਕਾਰ ਨਹੀਂ ਹੈਗਾ।
ਨਾ ਨਾ
ਕੋਈ ਵੀ ਹੋਵੇ, ਚਾਹੇ ਕੋਈ ਮਿਨਿਸਟਰ ਹੋਵੇ, ਚਾਹੇ ਕੋਈ ਮੇਰੇ ਵਰਗਾ ਆਮ ਮਾਮੂਲੀ ਬੰਦਾ ਹੋਵੇ, ਕੋਈ ਵੀ ਹੋਵੇ, ਤੁਸੀਂ ਹੋ ਸਕਦੇ ਹੋ, ਮੈਂ ਹੋ ਸਕਦਾ, ਸਾਨੂੰ ਪਾਣੀਆਂ ਦੇ ਵਿੱਚ ਗੰਦਗੀ ਫੈਲਾਉਣ ਦਾ ਕੋਈ ਵੀ ਕਿਸੇ ਦਾ ਵੀ ਅਧਿਕਾਰ ਨਹੀਂ। ਤੇ ਇਹ ਲੋਕੀ ਤਾਂ ਆਪਣਾ ਮਾਲਕੀ ਸਮਝੀ ਬੈਠੇ ਆ ਕਿ ਜਿਹੜਾ ਮਰਜ਼ੀ ਅਸੀਂ ਪਾਣੀਆਂ ਦੇ ਵਿੱਚ ਕਰਦੇ ਰਹੀਏ। ਹੁਣ ਗਾਂਹ ਤੋਂ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਚੌਵੀ ਘੰਟੇ ਇੱਥੇ ਤੁਹਾਡੇ ਕੋਲ ਬੈਠ ਨਹੀਂ ਸਕਦੇ ਮੰਜਾ ਡਾਹ ਕੇ। ਗਾਂਹ ਤੋਂ ਤੁਹਾਡਾ ਕੀ, ਤੁਸੀਂ ਕੀ ਸਮਝਦੇ ਹੋ, ਤੁਸੀਂ ਕੀ ਫਰਜ਼ ਆਪਣੇ ਨਿਭਾਓਗੇ, ਦਓਗੇ ਪਹਿਰਾ ਪੂਰਾ?
ਅਸੀਂ ਜੀ ਜਿੰਨਾ ਸਾਡਾ ਏਰੀਆ ਪੈਂਦਾ, ਇਹ ਤਾਂ ਚਲੋ ਆਪਾਂ ਇੱਕ ਏਰੀਆ ਮੰਨਿਆ ਹੁੰਦਾ ਵੀ ਆਹ ਸਾਡਾ ਪਿੰਡ ਦਾ ਏਰੀਆ ਹੋ ਗਿਆ।
ਹੂੰ ਹੂੰ
ਵੈਸੇ ਅਸੀਂ ਤਾਂ ਸਾਡੀ ਸੋਚ ਸ਼ੁਰੂ ਤੋਂ ਇਹ ਰਹੀ ਆ, ਚਲੋ ਅਸੀਂ ਕਰਨ ਜੋਗੇ ਤਾਂ ਨਹੀਂ ਸੀ ਕੁਛ, ਬਾਬਾ ਜੀ ਦਾ ਸਹਿਯੋਗ ਮਿਲ ਗਿਆ, ਉਹਦੇ ਨਾਲ ਅਸੀਂ ਥੋੜ੍ਹਾ ਹੋਰ ਇਹਦੇ ਨੂੰ ਤੁਰ ਪਏ ਹਾਂ, ਉਤਸ਼ਾਹ ਹੋ ਗਿਆ।
ਜੀ ਉਤਸ਼ਾਹ ਹੋ ਗਿਆ, ਹੂੰ
ਹੁਣ ਜਾਣੀ ਸਾਡਾ ਆਲ ਦੁਆਲੇ ਵਾਲੇ ਨਗਰਾਂ ਨਾਲ ਵੀ ਇਹੀ ਆ ਵੀ ਭਾਈ ਆਪਾਂ ਪਹਿਰਾ ਦੇਣਾ, ਠੀਕ ਆ ਜੀ, ਅਸੀਂ ਪਹਿਰਾ ਦੇਵਾਂਗੇ।
ਹੂੰ ਜੀ
ਜਿਹੜਾ ਕੋਈ ਇਹਦੇ ਵਿੱਚ ਪਹਿਲੀ ਗੱਲ ਤਾਂ ਹੁਣ ਵੀ ਅਸੀਂ ਥੋੜ੍ਹੇ ਦਿਨਾਂ ਤੱਕ ਮੀਟਿੰਗ ਬੁਲਾਉਣੀ ਆ ਇੱਥੇ, ਜੋ ਵੀ ਡੈਰੀ ਵਾਲੇ ਸਾਡੇ ਹੈਗਾ ਹੋਰ ਹੈਗਾ, ਉਹਨਾਂ ਨੂੰ ਵੀ ਸਮਝਾਵਾਂਗੇ ਭਾਈ ਜੋ ਪਹਿਲਾਂ ਹੋ ਗਿਆ ਹੋ ਗਿਆ, ਹੁਣ ਅੱਗੇ ਤੋਂ ਇਹ ਗਲਤੀ ਨਾ ਕਰੋ।
ਜੀ ਜੀ ਹੂੰ ਜੀ
ਬਹੁਤ ਆਪਾਂ ਨੇ ਇਹਦੇ ਵਿੱਚ ਜਿਹੜੀ ਇਹ ਪਾਣੀ ਪਾਇਆ ਨਾ ਇਕੱਲਾ, ਆਪਾਂ ਇਹ ਨਹੀਂ ਆਪਦਾ ਫਾਇਦਾ ਸੋਚ ਲੈਂਦੇ ਹਾਂ, ਇਹਦਾ ਨੁਕਸਾਨ ਬਹੁਤ ਜ਼ਿਆਦਾ ਵੱਡਾ।
ਹੂੰ ਹੂੰ
ਜੇ ਇੱਕ ਬੰਦੇ ਨੂੰ ਫਾਇਦਾ ਹੋ ਗਿਆ ਤਾਂ ਕੋਈ ਰਿਸ਼ਤੇਦਾਰ, ਕੋਈ ਮਿੱਤਰ ਉੱਧਰ ਵੀ ਤਾਂ ਰਹਿੰਦਾ ਹੀ ਹੋਊ।
ਬਿਲਕੁਲ ਬਿਲਕੁਲ, ਕਿਉਂਕਿ ਇਹ ਪਾਣੀ ਜਿੱਥੇ ਤੱਕ ਜਾਣਾ, ਜਿਸ ਟੇਲ ਤੱਕ ਪਹੁੰਚਣਾ ਹੈ।
ਕਿਸੇ ਇਹ ਪਾਣੀ ਜਿੱਥੇ ਤੱਕ ਜਾਣਾ ਜੀ, ਇਹ ਤਾਂ ਹੈ ਹੀ ਨਹੀਂ ਵੀ ਤੁਸੀਂ ਗੰਦ ਇੱਥੋਂ ਪਤਾ, ਤੁਹਾਡੀ ਰਿਸ਼ਤੇਦਾਰੀਆਂ ਇੱਧਰ ਹੀ ਨੇ, ਕੋਈ ਇੱਧਰ ਵੀ ਹੋ ਸਕਦਾ ਨਾ ਵੀ ਹੋਵੇ, ਇਨਸਾਨੀਅਤ ਤਾਂ ਹੈਗੀ ਆ ਨਾ ਜੀ।
ਹਾਂ ਜੀ। ਹੂੰ ਬਿਲਕੁਲ, ਜਿਹੜਾ ਇਨਸਾਨ ਦਾ ਰਿਸ਼ਤਾ ਹੈ ਉਹ ਤਾਂ ਵੱਡਾ ਹੈ।
ਜੇ ਤੁਸੀਂ ਅਸੀਂ ਹੁਣ ਗੁਰਦੁਆਰੇ ਜਾਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ, ਇਹ ਕੋਈ ਗਾਤਰਾ ਉੱਪਰ ਜੀ ਪਾ ਕੇ ਜਾਂ ਮੱਥਾ ਟੇਕ ਕੇ ਥੋੜ੍ਹੀ ਕੋਈ ਉੱਥੇ ਪੁੰਨ ਦਾ ਕੰਮ ਹੋ ਗਿਆ।
ਜੀ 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 ਬਿਲਕੁਲ
ਜੇ ਆਪਾਂ ਆਪਣੀ ਹਵਾ ਪਾਣੀ ਇਹੀ ਨਹੀਂ ਸੰਭਾਲ ਸਕੇ ਤਾਂ ਫਿਰ ਤਾਂ ਕੋਈ, ਮੈਂ ਤਾਂ ਇਹਨੂੰ ਕੋਈ ਵਧੀਆ ਨਹੀਂ ਸਮਝਦਾ, ਕੋਈ ਪੈਸੇ ਕਮਾਉਣ ਦੀ ਖਾਤਰ ਇਹਦੇ ਵਿੱਚ ਕੋਈ ਚੀਜ਼ ਪਾ ਲਵੇ।
ਜੀ। ਹੂੰ ਬਿਲਕੁਲ ਜੀ। ਸਰਪੰਚ ਸਾਹਿਬ, ਤੁਹਾਡਾ ਬੜਾ ਬੜਾ ਧੰਨਵਾਦ, ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਔਰ ਜੇਕਰ ਤੁਸੀਂ ਗੁਰੂ ਘਰ ਦੇ ਵਿੱਚ ਜਾ ਕੇ ਅਰਦਾਸ ਕਰਦੇ ਹੋ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜੇਕਰ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਹੋ, ਸਰਬੱਤ ਦਾ ਭਲਾ ਚਾਹੁੰਦੇ ਹੋ, ਤਾਂ ਇਹ ਪਾਣੀ ਚਾਹੇ ਤੁਸੀਂ ਪੀਣਾ ਤੇ ਚਾਹੇ ਨਹੀਂ ਪੀਣਾ, ਇਹ ਪਾਣੀ ਤੁਹਾਡੇ ਕਿਸੇ ਵੀ ਰਿਸ਼ਤੇਦਾਰ ਦੇ ਕੋਲ ਜਾਣਾ ਜਾਂ ਨਹੀਂ ਜਾਣਾ, ਪਰ ਬੇਨਤੀ ਜ਼ਰੂਰ ਹੈ ਉਸ ਮਹਾਂਵਾਕ ਦੇ ਅਨੁਸਾਰ ਕਿ ਜਿਸ ਨੂੰ ਗੁਰੂ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਪਾਇਆ, ਕਿ ਇਸ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰ ਲਓ। ਤੇ ਜੇਕਰ ਸਰਬੱਤ ਦਾ ਭਲਾ ਚਾਹੁੰਦੇ ਆ, ਅੱਜ ਤੋਂ ਤਹੱਈਆ ਕਰ ਲਓ, ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਵੀ ਪੜ੍ਹਾਉਣਾ ਸ਼ੁਰੂ ਕਰ ਦਿਓ ਕਿ ਇਸ ਪਾਣੀ ਦੇ ਵਿੱਚ ਨਾ ਕੋਈ ਬੋਤਲ, ਨਾ ਕੋਈ ਕਾਗਜ਼, ਨਾ ਕੋਈ ਗੰਦਮੰਦ, ਨਾ ਕੋਈ ਹੋਰ ਚੀਜ਼, ਤੇ ਜਿਹੜੇ ਹੋਰ ਵੀ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਆਣ ਕੇ ਚੀਜ਼ ਸੁੱਟ ਜਾਂਦੇ ਨੇ ਆ ਟੂਣਿਆਂ ਟਾਮਣਿਆਂ ਵਾਲੇ ਵੀ, ਜੇਕਰ ਟੂਣਿਆਂ ਟਾਮਣਿਆਂ ਦੇ ਨਾਲ ਤਕਦੀਰਾਂ ਬਦਲਦੀਆਂ ਹੁੰਦੀਆਂ ਤਾਂ ਸ਼ਾਇਦ ਅੱਜ ਭਾਰਤ ਸੱਚਮੁੱਚ ਦੇ ਵਿੱਚ ਸੁਪਰ ਪਾਵਰ ਹੀ ਹੁੰਦਾ। ਜਿੰਨੇ ਟੂਣੇ ਟਾਮਣੇ ਇੱਥੇ ਹੁੰਦੇ ਆ, ਵਰਲਡ ਦੇ ਵਿੱਚ ਕਿਤੇ ਨਹੀਂ ਹੁੰਦੇ। ਵਾਪਸ ਆ ਜਾਓ ਸੱਚੀ ਸੁੱਚੀ, ਜੇਕਰ ਤੁਸੀਂ ਫਿਲਾਸਫੀ ਲੈ ਕੇ ਅੱਗੇ ਚੱਲਣਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਫਿਲਾਸਫੀ ਲਓ, ਉਸ ਦੇ ਵਿੱਚ ਜੋ ਕੁਝ ਦੱਸਿਆ ਉਹਦੇ ਨਾਲ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿਓ, ਤੁਹਾਨੂੰ ਦੁਨੀਆ ਦਾ ਸਭ ਤੋਂ ਵਧੀਆ ਟੂਣਾ ਮਿਲ ਜਾਊਗਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਦੇਖਦੇ ਰਹੋ Live Punjabi Tv.